ਕਹਿੰਦੇ ਆ ਕਿ ਜਦੋਂ ਕੋਈ ਵੀ ਇਨਸਾਨ ਆਪਣਾ ਬਸਿਆ ਬਸਾਇਆ ਆਲਣਾ ਛੱਡ ਕੇ ਦੂਜੇ ਮੁਲਕ ਜਾਂਦਾ ਹੈ, ਤਾਂ ਉਸ ਦੇ ਦਿਲ ਦੇ ਵਿੱਚ ਇੱਕ ਉਮੀਦ ਹੁੰਦੀ ਹੈ ਕਿ ਜਿਸ ਪਰਿਵਾਰ ਨੂੰ ਉਹ ਪਿੱਛੇ ਛੱਡ ਕੇ ਜਾ ਰਿਹਾ ਹੈ, ਉਸ ਦੇ ਲਈ ਉਹ ਪੈਸਾ ਕਮਾਵੇ, ਆਪਣਾ ਜ਼ਿੰਦਗੀ ਬਣਾਵੇ ਔਰ ਜ਼ਿੰਦਗੀ ਬਣਾ ਕੇ ਜਦ ਆਪਣੇ ਪਰਿਵਾਰ ਕੋਲ ਵਾਪਸ ਜਾਵੇ ਤਾਂ ਇੱਕ ਅਜਿਹਾ ਮੌਕਾ ਬਣੇ ਜਿਸ ਨਾਲ ਪਰਿਵਾਰ ਦੇ ਵਿੱਚ ਖੁਸ਼ੀਆਂ ਹੋਣ। ਕਦੋਂ ਤੁਸੀਂ ਅਬੂ ਧਾਬੀ ਗਏ, ਕਿਸ ਦਿਨ ਗਏ, ਕੀ ਕੁਝ ਉੱਥੇ ਹੋਇਆ ਕਿ ਤੁਹਾਨੂੰ ਉੱਥੇ ਜੇਲ੍ਹ 'ਚ ਡੱਕਿਆ ਗਿਆ?
ਤੇ ਸਵੇਰੇ ਸੱਤ ਵਜੇ ਫਿਰ ਕਾਲ ਆਈ ਕੰਪਨੀ ਤੋਂ, ਕਹਿੰਦੇ ਤੁਸੀਂ ਟੈਕਸੀ ਕਰ ਲਓ, ਟੈਕਸੀ ਕਰਕੇ ਆਪਣੀ ਕੰਪਨੀ 'ਚ ਆ ਜਾਓ। ਉੱਧਰ ਗਏ, ਕੰਪਨੀ ਦੇ ਜਿਹੜੇ ਅਫਸਰ ਸੀ ਉਹਨਾਂ ਨਾਲ ਗੱਲਬਾਤ ਹੋਈ, ਪਾਸਪੋਰਟ ਲਈ ਉਹਨਾਂ ਮੇਰਾ ਚਾਰੋਂ ਮੁੰਡਿਆਂ ਦੇ ਤੇ ਆਪਣੇ ਕੋਲ ਲਾਇਸੈਂਸ ਸੀ ਦੁਬਈ ਦਾ ਜਿਹੜਾ, ਉਹ ਲਾਇਸੈਂਸ ਵੀ ਲਿਆ ਉਹਨਾਂ ਨੇ।
ਹੂੰ।
ਫਿਰ ਅੱਧੇ ਘੰਟੇ ਬਾਅਦ ਪਾਸਪੋਰਟ ਰੱਖ ਲਈਏ।
ਤੇ ਕੰਮ ਤੁਹਾਨੂੰ ਕੀ ਕੰਮ ਮਿਲਿਆ ਸੀ ਉੱਥੇ?
ਮੇਰੇ ਜੀ ਟਰਾਲਾ ਡਰਾਈਵਰ ਸੀ ਮੈਂ, ਟਰਾਲਾ ਚਲਾਉਣਾ ਸੀ ਉੱਥੇ ਜੀ।
ਹੂੰ।
ਬਸ ਥੋੜ੍ਹਾ ਜਿਹਾ ਮੈਨੂੰ ਐਂ ਲੱਗਿਆ ਜੀ ਜਿਵੇਂ ਕਿਸੇ ਨੇ ਮੇਰੇ ਮੂੰਹ 'ਤੇ ਹੱਥ ਰੱਖਿਆ ਹੋਵੇ।
ਹੂੰ। ਤੁਹਾਨੂੰ ਲੱਗਿਆ ਕਿ ਕਿਸੇ ਨੇ ਮੂੰਹ ਕੁੱਟਿਆ?
ਵੀ ਹਾਂ, ਵੀ ਕੁੱਟਿਆ ਜੀ, ਇੱਦਾਂ ਵੀ ਹੱਥ ਰੱਖਿਆ ਹੋਵੇ ਮੂੰਹ 'ਤੇ, ਇੱਦਾਂ ਕੁਛ ਸੰਘਾਣ ਦੀ ਕੋਸ਼ਿਸ਼ ਕਰੀ ਹੋਵੇ ਕੁਛ।
ਹੂੰ।
ਤੋ ਮੈਨੂੰ ਫਿਰ ਉਸ ਤੋਂ ਬਾਅਦ ਕੁਛ ਵੀ ਨਹੀਂ ਪਤਾ ਹੈ ਜੀ। ਮੈਂ ਜਦ ਮੈਨੂੰ ਹੋਸ਼ ਆਇਆ, ਮੈਂ ਅਬੂ ਧਾਬੀ ਦੀ ਪੁਲਿਸ ਸਟੇਸ਼ਨ ਮਸਾਫਾ ਜੇਲ੍ਹ 'ਚ ਸੀ। ਮੈਡਮ ਕਹਿੰਦੀ ਤੂੰ ਆਪਣੇ ਘਰ ਦਾ ਵਾਈਫ ਦਾ ਨੰਬਰ ਦੇ ਦੇ ਵੀ ਅਸੀਂ ਆਪ ਗੱਲ ਕਰਾਂਗੇ ਵੀ ਤੈਨੂੰ। ਮੈਂ ਕਿਹਾ ਮੇਰਾ ਮੁੰਡਾ ਛੋਟਾ ਜੀ, ਮੈਂ ਕਿਤੇ ਬਿਮਾਰ ਨਾ ਹੋ ਜਾਏ। ਗੱਲ ਨਹੀਂ ਹੋਈ ਮੈਡਮ, ਮੈਂ ਅੱਠ ਦਸ ਦਿਨ ਹੋ ਗਏ। ਉਹ ਐਂ ਵੀ ਪੁੱਛਦੇ, ਕਈ ਵਾਰੀ ਪੁੱਛਦੇ ਤੇਰਾ ਭਰਾ, ਛੋਟਾ ਭਰਾ ਕੀ ਕਰਦਾ ਏ?
ਹੂੰ।
ਮੈਂ ਕਹਿੰਦਾ ਨਹੀਂ ਸਰ, ਮੈਂ ਕਿਹਾ ਮੈਂ ਛੋਟਾ ਮੈਂ ਹੀ ਹਾਂ ਜੀ। ਉਹਦੇ ਜਿਸ ਦਿਨ ਛੁੱਟੀ ਹੋਈ ਮੈਨੂੰ ਫਿਰ ਜੇਲ੍ਹ ਚਲੇ ਗਏ ਉਹ। ਉਹਨਾਂ ਨੇ ਫਿਰ ਮੈਨੂੰ ਕਿਹਾ ਵੀ, ਕਹਿੰਦਾ ਤੂੰ ਪਾਸਪੋਰਟ ਲਿਆ, ਉਹਨੇ ਵੀ ਤੈਨੂੰ ਛੱਡ ਦੇਣਗੇ।
ਹੂੰ।
ਮੈਂ ਬੋਲੇ ਸਰ ਮੇਰਾ ਪਾਸਪੋਰਟ ਮੇਰੀ ਕੰਪਨੀ ਕੇ ਪਾਸ ਹੈ, ਸ਼ਹਿਰੀ ਕੰਪਨੀ ਮੇਰੀ।
ਕਹਿੰਦੇ ਆ ਕਿ ਜਦੋਂ ਕੋਈ ਵੀ ਇਨਸਾਨ ਆਪਣਾ ਬਸਿਆ ਬਸਾਇਆ ਆਲਣਾ ਛੱਡ ਕੇ ਦੂਜੇ ਮੁਲਕ ਜਾਂਦਾ ਹੈ, ਤਾਂ ਉਸ ਦੇ ਦਿਲ ਦੇ ਵਿੱਚ ਇੱਕ ਉਮੀਦ ਹੁੰਦੀ ਹੈ ਕਿ ਜਿਸ ਪਰਿਵਾਰ ਨੂੰ ਉਹ ਪਿੱਛੇ ਛੱਡ ਕੇ ਜਾ ਰਿਹਾ ਹੈ, ਉਸ ਦੇ ਲਈ ਉਹ ਪੈਸਾ ਕਮਾਵੇ, ਆਪਣਾ ਜ਼ਿੰਦਗੀ ਬਣਾਵੇ ਔਰ ਜ਼ਿੰਦਗੀ ਬਣਾ ਕੇ ਜਦ ਆਪਣੇ ਪਰਿਵਾਰ ਕੋਲ ਵਾਪਸ ਜਾਵੇ ਤਾਂ ਇੱਕ ਅਜਿਹਾ ਮੌਕਾ ਬਣੇ ਜਿਸ ਨਾਲ ਪਰਿਵਾਰ ਦੇ ਵਿੱਚ ਖੁਸ਼ੀਆਂ ਹੋਣ, ਪਰਿਵਾਰ ਸੈਟਲ ਹੋਵੇ, ਪਰਿਵਾਰ ਨੂੰ ਕਿਸੇ ਤਰੀਕੇ ਦੀ ਦਿੱਕਤ ਪਰੇਸ਼ਾਨੀ ਨਾ ਆਵੇ। ਪਰ ਕੀ ਹੁੰਦਾ ਜਦ ਉਹ ਸੁਪਨੇ ਲੈ ਕੇ ਇਨਸਾਨ ਬਾਹਰਲੇ ਮੁਲਕ ਜਾਂਦਾ, ਉੱਥੇ ਜਾ ਕੇ ਕਿ ਅਜਿਹੀ ਘਟਨਾ ਵਾਪਰ ਜਾਵੇ ਜਿਸ ਨਾਲ ਉਸ ਨੂੰ ਜੇਲ੍ਹ ਕੱਟਣੀ ਪੈ ਜਾਵੇ ਔਰ ਜੇਲ੍ਹ ਕੱਟਣ ਤੋਂ ਬਾਅਦ ਉਸ ਮੁਲਕ ਦਾ ਪ੍ਰਸ਼ਾਸਨ ਉਸ ਨੂੰ ਡਿਪੋਰਟ ਕਰ ਦੇਵੇ। ਕਿਤੇ ਨਾ ਕਿਤੇ ਉਸ ਇਨਸਾਨ ਦੇ ਸੁਪਨੇ ਜਿਹੜੇ ਨੇ ਉਹ ਚਕਨਾ ਚੂਰ ਹੋ ਜਾਂਦੇ ਨੇ, ਮੌਕੇ ਜਿਹੜੇ ਨੇ ਉਹ ਘਟ ਜਾਂਦੇ ਨੇ। ਤਾਂ ਕਿਤੇ ਨਾ ਕਿਤੇ ਜਿਹੜਾ ਕਹਿ ਲਈਏ ਕਿ ਇੱਕ ਮਨਸੂਬਾ ਲੈ ਕੇ ਉਹ ਇਨਸਾਨ ਬਾਹਰਲੇ ਮੁਲਕ ਜਾਂਦਾ ਤਾਂ ਕਿ ਉਹ ਚੱਜ ਦੇ ਪੈਸੇ ਕਮਾ ਸਕੇ, ਆਪਦੇ ਪਰਿਵਾਰ ਨੂੰ ਖੁਸ਼ੀਆਂ ਦੇ ਸਕੇ, ਉਹ ਜਿਹੜਾ ਮਨਸੂਬਾ ਹੈ ਉਹ ਵੀ ਟੁੱਟਦਾ ਹੋਇਆ ਨਜ਼ਰ ਆਉਂਦਾ।
ਕੁਝ ਅਜਿਹਾ ਹੀ ਹੋਇਆ ਲਾਲੜੂ ਦੇ ਪਿੰਡ ਜਾਤਸਨਾ ਕਲਾਂ ਦੇ ਬਲਬੀਰ ਸਿੰਘ ਦੇ ਨਾਲ। ਬਲਬੀਰ ਸਿੰਘ ਅਬੂ ਧਾਬੀ ਗਏ। ਅਬੂ ਧਾਬੀ 'ਚ ਇੱਕ ਕੰਪਨੀ ਦੇ ਨਾਲ ਜੌਬ ਦੀ ਗੱਲ ਹੋਈ, ਨੌਕਰੀ ਦੀ ਗੱਲ ਹੋਈ ਔਰ ਕੁਝ ਅਜਿਹਾ ਭਾਣਾ ਵਾਪਰਿਆ ਕਿ ਉਹਨਾਂ ਨੂੰ ਦੋ ਮਹੀਨੇ ਦੀ ਜੇਲ੍ਹ ਕੱਟਣੀ ਪਈ ਔਰ ਹੁਣ ਬਲਬੀਰ ਸਿੰਘ ਹਣੀ Punjab ਵਾਪਸ ਆ ਚੁੱਕੇ ਹੋਏ ਨੇ, ਜਾਤਸਾ ਕਲਾਂ ਵਾਪਸ ਆ ਚੁੱਕੇ ਹੋਏ ਨੇ, ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਇਹ ਪੂਰਾ ਮਸਲਾ ਬਣਿਆ ਕੀ, ਕਿਸ ਤਰੀਕੇ ਦੇ ਨਾਲ ਇਹ ਪੂਰੀਆਂ ਚੀਜ਼ਾਂ ਹੋਈਆਂ, ਕਿੱਦਾਂ ਉਹ ਗਏ, ਕੀ ਜੇਲ੍ਹ ਕਿਉਂ ਕੱਟੀ ਔਰ ਵਾਪਸੀ ਕਿੱਦਾਂ ਹੋਈ ਹੈ। ਉਹ ਸਭ ਚੀਜ਼ਾਂ ਅਸੀਂ ਤੁਹਾਡੇ ਨਾਲ ਵੀ ਰੂਬਰੂ ਕਰਾਵਾਂਗੇ ਤਾਂ ਕਿ ਸਾਡਾ ਜੋ ਮਕਸਦ ਹੈ ਕਿ ਅਜਿਹੀ ਘਟਨਾ ਹੋਰ ਕਿਸੇ ਦੇ ਨਾਲ ਨਾ ਵਾਪਰੇ, ਹਰ ਕੋਈ ਸੁਚੇਤ ਰਵੇ। ਇਸ ਕਰਕੇ ਅਸੀਂ ਅੱਜ ਜਿਹੜੀ ਸਟੋਰੀ ਹੈ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੋ ਬਲਬੀਰ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਅ, ਪਿਤਾ ਜੀ ਸਾਡੇ ਨਾਲ ਸ਼ਿਵ ਸ਼ਰਨ ਸਿੰਘ ਮੌਜੂਦ ਨੇ, ਜੋ ਕਿ ਔਰ ਵੱਡੀ ਗੱਲ ਇਹ ਹੈ ਕਿ ਬਲਬੀਰ ਸਿੰਘ ਉਹਨਾਂ ਨੂੰ ਲੱਭਣ ਦੇ ਲਈ ਇਹ ਉੱਥੇ ਗਏ ਔਰ ਇਹਨਾਂ ਨਾਲ ਵੀ ਕਾਫੀ ਚੀਜ਼ਾਂ ਵਾਪਰੀਆਂ ਨੇ। ਸੋ ਪਹਿਲੇ ਬਲਬੀਰ ਸਿੰਘ ਨਾਲ ਗੱਲਬਾਤ ਕਰਾਂਗੇ। ਬਲਬੀਰ ਸਿੰਘ, ਸਭ ਤੋਂ ਪਹਿਲਾ ਸਵਾਲ ਤੁਹਾਡੇ ਨਾਲ ਇਹੀ ਆਂਦਾ ਹੈ ਕਿ ਇਹ ਪੂਰੀ ਘਟਨਾ ਕਿੱਦਾਂ ਵਾਪਰੀ, ਕਦੋਂ ਤੁਸੀਂ ਅਬੂ ਧਾਬੀ ਗਏ, ਕਿਸ ਦਿਨ ਗਏ, ਕੀ ਕੁਝ ਉੱਥੇ ਹੋਇਆ ਕਿ ਤੁਹਾਨੂੰ ਉੱਥੇ ਜੇਲ੍ਹ 'ਚ ਡੱਕਿਆ ਗਿਆ?
ਸਰ, ਆਪਣਾ ਅੱਠ ਅਪ੍ਰੈਲ ਨੂੰ ਦਿੱਲੀ ਤੋਂ ਫਲਾਈਟ ਫੜੀ ਸੀ, ਅਬੂ ਧਾਬੀ ਦੁਬਈ ਚ ਗਏ ਸੀ ਤੇ ਉੱਧਰ ਜਾ ਕੇ ਆਪਾਂ ਰਾਤ ਨੂੰ ਬਾਰਾਂ, ਸਵਾ ਬਾਰਾਂ, ਸਾਢੇ ਬਾਰਾਂ ਦੇ ਵਿੱਚ ਉੱਧਰ ਪਹੁੰਚ ਕੇ ਏਅਰਪੋਰਟ ਤੋਂ ਬਾਹਰ ਨਿਕਲੇ ਤੇ ਉਹਨਾਂ ਦੀ ਗੱਡੀ ਆਣੀ ਸੀ ਕੰਪਨੀ ਦੀ, ਕਹਿੰਦੇ ਆਪਣੀ ਗੱਡੀ ਆਊਗੀ ਤੁਹਾਨੂੰ ਲੈਣ।
ਹੂੰ ਹੂੰ। ਹੂੰ।
ਰਾਤ ਨੂੰ ਕੋਈ ਕੰਪਨੀ ਦੀ ਗੱਡੀ ਨਹੀਂ ਆਈ।
ਹੂੰ
ਕਾਲ ਕਰੀ ਉਹਨਾਂ ਨੂੰ ਤੇ ਕਹਿੰਦੇ ਸਵੇਰੇ ਸੱਤ ਵਜੇ ਗੱਡੀ ਆਊਗੀ, ਤੁਸੀਂ ਉੱਥੇ ਹੁਣ ਰਾਤ ਕੱਟ ਲਿਓ, ਚਾਹ ਪਾਣੀ ਪੀਆ।
ਹੂੰ
ਤੇ ਸਵੇਰੇ ਸੱਤ ਵਜੇ ਫਿਰ ਕਾਲ ਆਈ ਕੰਪਨੀ ਤੋਂ, ਕਹਿੰਦੇ ਤੁਸੀਂ ਟੈਕਸੀ ਕਰ ਲਿਓ, ਟੈਕਸੀ ਕਰਕੇ ਆਪਣੀ ਕੰਪਨੀ 'ਚ ਆ ਜਾਓ।
ਹੂੰ
ਚਲੋ ਠੀਕ ਹੈ ਸਰ, ਹਮੇ ਚਾਰ ਇੰਡੀਆ ਦੇ ਚਾਰ ਆਦਮੀ ਸੀ, ਚਲੇ ਗਏ ਉੱਧਰ।
ਮਤਲਬ ਹਾਲੇ ਉਹ ਟੈਕਸੀ ਜਿਹੜੀ ਉਹਨਾਂ ਦੀ ਗੱਡੀ ਸੀ ਉਹ ਆਈ ਹੋਈ ਨਹੀਂ?
ਉਹ ਆਈ ਨਹੀਂ ਹੈ ਸਰ।
ਹੂੰ
ਉਹਨੇ ਕਹਿੰਦਾ ਜੀ ਤੁਸੀਂ ਟੈਕਸੀ ਕਰ ਲਿਓ, ਅਸੀਂ ਟੈਕਸੀ ਦਾ ਕਿਰਾਇਆ ਦੇ ਦੇਂਗੇ, ਟੈਕਸੀ ਕਰਕੇ ਤੁਸੀਂ ਕੰਪਨੀ 'ਚ ਆ ਜਾਓ।
ਹੂੰ
ਤੋ ਟੈਂ- ਟੈਕਸੀ ਕਰਕੇ ਆਪਾਂ ਜੀ ਸਾਢੇ ਕੁ ਬਾਰਾਂ ਵਜੇ ਇੱਧਰ, ਗਿਆਰਾਂ ਕੁ ਵਜੇ ਉੱਧਰ ਪਹੁੰਚ ਗਏ ਜੀ ਕੰਪਨੀ 'ਚ। ਉੱਧਰ ਗਏ, ਕੰਪਨੀ ਦੇ ਜਿਹੜੇ ਅਫਸਰ ਸੀ ਉਹਨਾਂ ਨਾਲ ਗੱਲਬਾਤ ਹੋਈ, ਪਾਸਪੋਰਟ ਲਈ ਉਹਨਾਂ ਨੇ ਮੇਰਾ, ਚਾਰੋਂ ਮੁੰਡਿਆਂ ਦੇ ਤੇ ਆਪਣੇ ਕੋਲ ਲਾਇਸੈਂਸ ਸੀ ਦੁਬਈ ਦਾ ਜਿਹੜਾ, ਉਹ ਲਾਇਸੈਂਸ ਵੀ ਲਿਆ।
ਹੂੰ
ਉਹਨਾਂ ਨੇ ਫਿਰ ਅੱਧੇ ਘੰਟੇ ਬਾਅਦ ਪਾਸਪੋਰਟ ਰੱਖ ਲਈਏ ਤੇ ਉਹ ਆਪਣੇ ਲਾਇਸੈਂਸ ਵਾਪਸ ਕਰ ਦਈਏ ਜੀ।
ਹੂੰ
ਤੇ ਕਹਿੰਦੇ ਬੈਠੋ, ਕੋਈ ਬਾਤ ਨਹੀਂ, ਉਹਦੇ ਵੀਜ਼ਾ ਵੂਜ਼ਾ ਲੱਗਣਾ, ਜੋ ਆਪਣਾ ਮੈਡੀਕਲ ਹੋਣਾ ਤੇ ਇਹਦੇ ਵੀਜ਼ਾ ਲੱਗਣਾ, ਤੁਸੀਂ ਹੁਣ ਹਾਰੇ ਥੱਕੇ ਹੋਏ ਆ, ਨਹਾਓ ਧੋ ਤੇ ਕੈਂਪ 'ਚ ਘੁੰਮੋ ਤੇ ਆਪਣਾ ਬਾਰਾਂ ਵਜੇ, ਸਵਾ ਬਾਰਾਂ ਵਜੇ ਰੋਟੀ ਲੱਗ ਜੂਗੀ, ਤੁਸੀਂ ਆ ਕੇ ਕੰਟੀਨ 'ਚ ਰੋਟੀ ਖਾ ਲਿਓ।
ਹੂੰ ਹੂੰ ਤੇ ਕੰਪਨੀ ਕਿਸ ਚੀਜ਼ ਦੀ ਸੀਗੀ?
ਕੰਪਨੀ ਇਹੀ ਜੀ ਆਪਣਾ ਬਿਲਡਿੰਗ ਬੁਲਡਿੰਗ ਬਣਾਉਂਦੀ ਸੀ, ਜਿਹੜੀ ਆਪਣੀ ਠੇਕੇ ਲੈਂਦੀ ਕੰਪਨੀ ਹੈ ਜੀ ਇਹੀ।
ਹੂੰ ਹੂੰ
ਇੱਦਾਂ ਕੰਮ ਸੀ ਜਿਹੜਾ ਉੱਧਰ ਉੱਧਰ ਲੈਣਾ, ਆਪਣਾ ਠੇਕਾ ਕਰਨਾ ਕੰਪਨੀ ਨੇ ਸਾਰਾ ਕੁਝ ਜੀ।
ਹੂੰ ਤੇ ਕੰਮ ਤੁਹਾਨੂੰ ਕੀ ਕੰਮ ਮਿਲਿਆ ਸੀ ਉੱਥੇ?
ਮੇਰੇ ਜੀ ਟਰਾਲਾ ਡਰਾਈਵਰ ਸੀ ਮੈਂ, ਟਰਾਲਾ ਚਲਾਉਣਾ ਸੀ ਉੱਥੇ ਜੀ, ਜੋ ਹਰ ਚੀਜ਼ ਪੂਰੀ ਕਰਨੀ ਹੁੰਦੀ ਹੈ ਡਰਾਈਵਰ ਨੂੰ, ਇੱਧਰ ਉੱਧਰ ਸਮਾਨ ਲਿਜਾਣਾ ਜੀ, ਉਹ ਗੱਡੀ 'ਚੋਂ ਲਿਜਾਣਾ ਜੀ।
ਹੂੰ ਮਤਲਬ ਜਿਹੜਾ ਬਿਲਡਿੰਗ ਮਟੀਰੀਅਲ 'ਚ ਸਮਾਨ ਵਰਤਿਆ ਜਾਣ ਵਾਲਾ ਸਾਰਾ।
ਮਿੱਟੀ ਹੋ ਗਈ, ਉਹ ਉੱਧਰ ਉੱਧਰ ਚੱਕਣੀ, ਸੀਮਿੰਟ, ਬਜਰੀ, ਰੇਤਾ ਵਗੈਰਾ ਜੋ ਵੀ ਜਾਣਨਾ, ਉਹ ਟਰਾਲਾ ਚਲਾਉਂਦਾ ਸੀ, ਉਹਦਾ ਲਾਇਸੈਂਸ ਸੀ, ਮੈਂ ਉਹਦੇ ਗੱਡੀ ਤੇ ਹੀ ਗਿਆ ਜੀ।
ਹੂੰ ਤੇ ਤੁਸੀਂ ਜਦੋਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਤੁਸੀਂ ਕੈਂਪ ਘੁੰਮੋ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਜੀ ਅਸੀਂ ਖਾਣਾ ਖੂਣਾ ਖਾਇਆ ਜੀ, ਚਾਰ ਮੁੰਡੇ ਹੋਰ ਵੀ ਜੀ ਕੰਟੀਨ 'ਚ।
ਹੂੰ
ਖਾਣਾ ਖੂਣਾ ਖਾ ਕੇ ਆਪਣੇ ਰੂਮ 'ਚ ਆਏ, ਦੋ ਕੁ ਵਜੇ ਦੀ ਗੱਲ ਹੈ ਦੁਪਹਿਰ ਦੇ ਜੀ।
ਹੂੰ
ਆ ਕੇ ਉੱਧਰ ਆਪਣਾ ਸੋ ਗਏ, ਆਪਾਂ ਆਪਣੇ ਬੈੱਡ 'ਤੇ ਸੋ ਗਏ ਜੀ। ਸੋ ਕੇ ਉਦੋਂ ਬਾਅਦ ਨਹੀਂ ਮੈਨੂੰ ਪਤਾ ਲੱਗਿਆ ਕੀ ਹੋਇਆ ਕੀ ਨਹੀਂ। ਬਸ ਥੋੜ੍ਹਾ ਜਿਹਾ ਮੈਨੂੰ ਐਂ ਲੱਗਿਆ ਜੀ ਜਿਵੇਂ ਕਿਸੇ ਨੇ ਮੇਰੇ ਮੂੰਹ 'ਤੇ ਹੱਥ ਰੱਖਿਆ ਹੋਵੇ। ਇਹ ਫਰਮ ਨਹੀਂ ਹੈ, ਪੱਕੀ ਗੱਲ ਨਹੀਂ ਹੈ ਵੀ ਸ਼ਾਇਦ ਮੈਂ ਸੁਪਨਾ ਵੀ ਆਇਆ ਹੋਵੇ, ਪਰ ਥੋੜ੍ਹਾ ਜਿਹਾ ਮਹਿਸੂਸ ਜਿਹਾ ਹੈ ਇਸ ਗੱਲ ਦਾ ਵੀ।
ਹੂੰ ਹੂੰ ਜੋ ਤੁਹਾਨੂੰ ਲੱਗਿਆ ਕਿ ਕਿਸੇ ਨੇ ਮੂੰਹ ਕੁੱਟਿਆ।
ਕੁੱਟਿਆ ਜੀ, ਇੱਦਾਂ ਵੀ ਹੱਥ ਰੱਖਿਆ ਹੋਵੇ ਮੂੰਹ 'ਤੇ, ਇੱਦਾਂ ਕੁਛ ਸੰਘਾਣ ਦੀ ਕੋਸ਼ਿਸ਼ ਕਰੀ ਹੋਵੇ ਕੁਝ ਜੀ।
ਹੂੰ
ਤੋ ਮੈਨੂੰ ਫਿਰ ਉਸ ਤੋਂ ਬਾਅਦ ਕੁਛ ਵੀ ਨਹੀਂ ਪਤਾ ਹੈ ਜੀ। ਮੈਂ ਜਦ ਮੈਨੂੰ ਹੋਸ਼ ਆਇਆ, ਮੈਂ ਅਬੂ ਧਾਬੀ ਦੀ ਪੁਲਿਸ ਸਟੇਸ਼ਨ ਮਸਾਫਾ ਜੇਲ੍ਹ 'ਚ ਸੀ।
ਹੂੰ
ਉੱਧਰ ਜੇ ਹੋਸ਼ ਆਇਆ ਮੈਨੂੰ ਜੀ। ਅਤੇ ਉਹ ਤੋਂ ਬਾਅਦ ਫਿਰ ਉਹਨਾਂ ਮੇਰਾ ਮੈਡੀਕਲ ਕਰਾਇਆ ਜੀ, ਚਾਰ ਦਿਨ ਬਾਅਦ ਕਰਾਇਆ ਮੈਡੀਕਲ, ਅਤੇ ਉਹਦੇ ਉਹਨਾਂ ਰਿਪੋਰਟਾਂ ਰਿਪੋਰਟਾਂ 'ਚ ਥੋੜ੍ਹਾ ਚਲੋ ਨੁਕਸ ਆਇਆ ਹੋਊਗਾ ਉਹਨਾਂ। ਫਿਰ ਮੈਂ ਹਫ਼ਤੇ ਬਾਅਦ ਫਿਰ ਉਹਤੇ ਹੋਸਪਿਟਲ 'ਚ ਦਾਖਲ ਵੀ ਰੱਖਿਆ ਜੀ।
ਹੂੰ
ਅਤੇ ਉਹਨਾਂ ਨੇ ਫਿਰ ਮੇਰਾ ਮੈਡੀਕਲ ਕਰਾਇਆ ਅਤੇ ਸੀਟੀ ਸਕੈਨ ਕਰਾਇਆ ਸਿਰ ਦਾ ਜੀ।
ਹੂੰ
ਅਤੇ ਉੱਥੇ ਰਿਪੋਰਟ ਸਭ ਕੁਝ ਬਿਲਕੁਲ ਸਹੀ ਆਇਆ। ਮੈਡਮ ਨੇ ਪੁੱਛਿਆ ਬਾਰ ਬਾਰ, ਮੈਂ ਕਿਹਾ, ਕਹਿੰਦੀ ਬਿਲਕੁਲ ਸਹੀ ਹੈ। ਅਤੇ ਮੈਡਮ ਨੂੰ ਕਿਹਾ ਜਿਹੜੀ ਮੈਂ ਇਲਾਜ ਕਰਦੀ ਮੈਡਮ, ਮੈਂ ਕਿਹਾ ਮੈਨੂੰ ਇੰਡੀਆ ਕਾਲ ਕਰਨੀ ਹੈ। ਕਹਿੰਦੀ ਨਹੀਂ ਕਾ ਵੀ ਕਾਲ ਨਹੀਂ ਕਰਨੀ, ਕਿ ਹਰ ਟਾਈਮ ਏਰੀਆ ਪੁਲਿਸ ਵਾਲਾ ਸੀ ਇੱਕ ਜਿਹੜਾ ਜੀ, ਉਹ ਰਹਿੰਦਾ ਸੀ ਚੌਵੀ ਘੰਟੇ ਗੱਲ ਇੱਕ ਜੀ।
ਹੂੰ ਹੂੰ
ਕਹਿੰਦੀ ਪਰਮਿਸ਼ਨ ਲੈਣੀ ਪੈਣੀ ਹੈ ਇਹ ਤੋਂ ਵੀ ਤੇ ਤੂੰ ਕਾਲ ਕਰਨੀ ਹੈ। ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਕਾਲ ਕਰਨ ਦੀ ਕੋਈ ਵੀ। ਅਤੇ ਆਪਣਾ ਮੈਡਮ ਕਹਿੰਦੀ ਤੂੰ ਆਪਣੇ ਘਰ ਦਾ ਵਾਈਫ ਦਾ ਨੰਬਰ ਦੇ ਦੇ ਵੀ ਅਸੀਂ ਆਪ ਗੱਲ ਕਰਾਂਗੇ ਵੀ ਤੈਨੂੰ। ਮੈਂ ਕਿਹਾ ਮੇਰਾ ਮੁੰਡਾ ਛੋਟਾ ਜੀ, ਮੈਂ ਕਿਤੇ ਬਿਮਾਰ ਨਾ ਹੋ ਜਾਏ। ਗੱਲ ਨਹੀਂ ਹੋਈ ਮੈਡਮ, ਮੈਂ ਅੱਠ ਦਸ ਦਿਨ ਹੋ ਗਏ।
ਹੂੰ
ਅਤੇ ਮੈਡਮ ਨੇ ਮੇਰਾ ਘਰ ਦਾ ਫੋਨ ਨੰਬਰ ਦਿੱਤਾ ਆਪਣੀ ਵਾਈਫ ਦਾ ਜੀ। ਉਹ ਕਹਿੰਦੀ ਅਸੀਂ ਆਪ ਦੱਸਾਂਗੇ ਤੈਨੂੰ ਵੀ ਆਪ ਆਪ ਗੱਲਬਾਤ ਕਰਾਂਗੇ ਤੇਰੀ ਵਾਈਫ ਨਾਲ।
ਹੂੰ
ਫਿਰ ਉਸ ਤੋਂ ਇਹ ਪੰਜਵੇਂ ਦਿਨ ਮੈਂ ਉੱਧਰ ਛੁੱਟੀ ਹੋ ਗਈ, ਫਿਰ ਪਤਾ ਨਹੀਂ ਗੱਲਬਾਤ ਹੋਈ ਹੈ ਨਹੀਂ ਹੋਈ। ਫਿਰ ਉਹਨਾਂ ਮੈਨੂੰ ਕੁਝ ਨਹੀਂ ਦੱਸਿਆ, ਕਹਿੰਦੇ ਤੂੰ ਠੀਕ ਹੈ, ਤੇਰਾ ਟਰੀਟਮੈਂਟ ਸਹੀ ਚੱਲ ਰਿਹਾ, ਤੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਹਸਪਤਾਲ ਵਾਲਿਆਂ ਨੇ ਕੋਈ ਡਾਕਟਰ ਨੇ ਗੱਲ ਨਹੀਂ ਕੀਤੀ, ਕਿਸੇ ਨਰਸ ਨੇ ਗੱਲ ਨਹੀਂ ਕੀਤੀ ਤੁਹਾਡੇ ਪਰਿਵਾਰ ਵਾਲਿਆਂ ਨੇ?
ਨਹੀਂ, ਪਰਿਵਾਰ ਗੱਲ ਕਿਸੇ ਨਾਲ ਗੱਲ ਨਹੀਂ ਹੋਈ। ਡਾਕਟਰ ਨਰਸ ਹਰ ਰੋਜ਼ ਆਉਂਦੇ ਸੀ, ਉਹ ਗੱਲਬਾਤ ਕਰਦੇ ਸੀ, ਮੈਨੂੰ ਪੁੱਛਦੇ ਸੀ ਹਾਂ ਵੀ ਤੁਸੀਂ ਕਿੰਨੇ ਭਰਾ ਹੋ, ਤੇਰੇ ਕਿੰਨੇ ਬੱਚੇ ਨੇ, ਕਦ ਤੇਰੀ ਸ਼ਾਦੀ ਹੋਈ ਹੈ, ਸਭ ਕੁਝ ਪੁੱਛਦੇ ਸੀ। ਹਰ ਰੋਜ਼ ਉਹਨੇ ਉਹੀ ਪੁੱਛਣਾ ਜੀ।
ਹੂੰ
ਉਹ ਐਂ ਵੀ ਪੁੱਛਦੇ, ਕਈ ਵਾਰੀ ਪੁੱਛਦੇ ਤੇਰਾ ਭਰਾ, ਛੋਟਾ ਭਰਾ ਕੀ ਕਰਦਾ ਹੈ? ਮੈਂ ਕਹਿੰਦਾ ਨਹੀਂ ਸਰ, ਮੈਂ ਕਿਹਾ ਮੈਂ ਛੋਟਾ ਮੈਂ ਹੀ ਹਾਂ ਜੀ, ਮੇਰੇ ਮੇਰੇ ਤੋਂ ਵੱਡਾ ਸੀ, ਦੋ ਹੀ ਭਰਾ ਹਾਂ ਬਸ। ਇਹ ਹਰ ਰੋਜ਼ ਨਾ ਇਹ ਗੱਲ ਪੁੱਛਣੀ, ਬੜੇ ਡਾਕਟਰਾਂ ਦੀ ਟੀਮ ਆਉਂਦੀ ਹਰ ਰੋਜ਼ ਜੀ।
ਹੂੰ
ਅਤੇ ਉਹਨਾਂ ਨੇ ਨਾ ਹੀ ਕੋਈ ਮੈਨੂੰ ਦਵਾਈ ਦਿੱਤੀ, ਨਾ ਹੀ ਉਹ ਕਹਿੰਦੇ ਕੋਈ ਲੋੜ ਹੀ ਨਹੀਂ ਹੈ। ਉਹਨਾਂ ਫਿਰ ਮੈਨੂੰ ਛੁੱਟੀ ਕਰ ਦਿੱਤੀ, ਕਹਿੰਦੇ ਤੂੰ ਸਹੀ ਹੈ, ਕੋਈ ਪ੍ਰੋਬਲਮ ਨਹੀਂ ਹੈ ਤੇਰੇ 'ਚ।
ਹੂੰ
ਜੀ ਦਿਮਾਗ ਦਮੂਗ ਦਾ ਉਹਨੇ ਜੋ ਐਕਸਰਾ ਵੀ ਕਰਿਆ ਜੋ ਵੀ, ਉਹ ਬਿਲਕੁਲ ਸਹੀ ਆਇਆ। ਕਹਿੰਦੇ ਮੈਡਮ ਵੀ ਕੋਈ ਪ੍ਰੋਬਲਮ ਨਹੀਂ ਹੈ।
ਜੇ ਸਭ ਕੁਝ ਸਹੀ ਸੀਗਾ, ਫੇਰ ਕਾਰਨ ਕੀ ਬਣਿਆ? ਕਿਉਂ ਤੁਹਾਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ? ਕਿਉਂ ਤੁਹਾਨੂੰ ਜੇਲ੍ਹ ਕੱਟਣੀ ਪਈ ਹੈ? ਉਹਦਾ ਕੋਈ ਕਾਰਨ ਵੀ ਤਾਂ ਤੁਹਾਨੂੰ ਦੱਸਿਆ ਹੋਊ।
ਨਹੀਂ ਸਰ, ਇਹੋ ਜਿਹਾ ਉਹਨਾਂ ਕੁਝ ਨਹੀਂ ਦੱਸਿਆ। ਉਹਦੇ ਜਿਸ ਦਿਨ ਛੁੱਟੀ ਹੋਈ ਮੈਨੂੰ ਫਿਰ ਜੇਲ੍ਹ ਚਲੇ ਗਏ ਉਹ।
ਹੂੰ
ਉੱਥੇ ਜੇਲ੍ਹ 'ਚ ਰੱਖਿਆ। ਫਿਰ ਮੈਂ ਉਹ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਹੈ, ਕਹਿੰਦਾ ਤੂੰ ਪਾਸਪੋਰਟ ਲਿਆ, ਉਹਨੇ ਵੀ ਤੈਨੂੰ ਛੱਡ ਦੇਣਗੇ।
ਹੂੰ
ਮੈਂ ਬੋਲੇ ਸਰ ਮੇਰਾ ਪਾਸਪੋਰਟ ਮੇਰੀ ਕੰਪਨੀ ਕੇ ਪਾਸ ਹੈ, ਸ਼ਹਿਰੀ ਕੰਪਨੀ ਮੇਰੀ, ਅਤੇ ਉਹਦੇ 'ਚ ਮੇਰਾ ਪਾਸਪੋਰਟ ਹੈ, ਤੁਸੀਂ ਬੋਲੋਗੇ ਉਹ ਅੱਧੇ ਘੰਟੇ 'ਚ ਪਾਸਪੋਰਟ ਦੇਣਗੇ।
ਹੂੰ
ਨਹੀਂ, ਕਹਿੰਦੇ ਉਹ ਤੁਸੀਂ ਫੋਨ ਕਰੋ ਅਤੇ ਆਪ ਕਹੋ ਤੇਰਾ ਕੋਈ ਰਿਸ਼ਤੇਦਾਰ ਹੈ, ਕੋਈ ਮਿੱਤਰ ਹੈ।
ਹੂੰ
ਮੈਂ ਕਿਹਾ ਸਰ, ਮੇਰਾ ਮੋਬਾਇਲ ਆਪਕੇ ਪਾਸ ਹੈ, ਮੇਰਾ ਮੋਬਾਇਲ ਦੇ ਦਿਓ, ਉਸਕੇ 'ਚ ਮੇਰੇ ਰਿਸ਼ਤੇਦਾਰਾਂ ਕੇ ਨੰਬਰ ਵੀ ਹੈ, ਮੇਰੀ ਕੰਪਨੀ ਦਾ ਨੰਬਰ ਵੀ ਹੈ ਉਹਦੇ 'ਚ। ਉਹ ਕਹਿੰਦੇ ਨਹੀਂ, ਫੋਨ ਨਹੀਂ ਮਿਲੂਗਾ, ਤੂੰ ਐਂ ਲੋਕਲ ਕਾਲ ਕਰ ਲੈ ਜਿਹਦਾ।
ਹੂੰ
ਮੈਂ ਕਿਹਾ ਸਰ, ਮੇਰੇ ਨੰਬਰ ਯਾਦ ਨਹੀਂ ਇੱਧਰ, ਇੰਡੀਆ ਦੇ ਯਾਦ ਹੈ ਮੇਰੇ। ਉਹ ਕਹਿੰਦੇ ਇੰਡੀਆ ਤੋਂ ਮੁਮਕਿਨ ਨਹੀਂ ਹੈ, ਇੰਡੀਆ ਨਹੀਂ ਹੋਊਗੇ, ਯਹਾਂ 'ਤੇ ਫੋਨ ਕਰ ਲਓ।
ਹੂੰ ਹੂੰ
ਸਰ, ਵਹਾਂ 'ਤੇ ਉਹਨੇ ਕੋਈ ਮੈਨੂੰ ਫੋਨ ਨਹੀਂ ਦਿੱਤਾ, ਨਾ ਹੀ ਮੇਰੇ ਉੱਧਰ ਦਾ ਨੰਬਰ ਯਾਦ ਸੀ ਕਿਸੇ ਦੇ ਰਿਸ਼ਤੇਦਾਰ ਦਾ, ਕਿਸੇ ਦਾ ਨੰਬਰ ਕੋਈ ਯਾਦ ਨਹੀਂ ਸੀ ਮੇਰੇ।
ਹੂੰ ਹੂੰ ਮਤਲਬ ਨਾ ਤੁਹਾਨੂੰ ਤੁਹਾਡਾ ਗੁਨਾਹ ਦੱਸਿਆ ਗਿਆ, ਨਾ ਤੁਹਾਨੂੰ ਕੋਈ ਇਹ ਦੱਸਿਆ ਗਿਆ ਕਿ ਤੁਹਾਨੂੰ ਕਿਉਂ ਜੇਲ੍ਹ 'ਚ ਰੱਖਿਆ ਗਿਆ, ਔਰ ਤੁਹਾਨੂੰ ਇਹ ਮਹਿਸੂਸ ਹੋਇਆ ਕਿ ਤੁਹਾਡਾ ਕਿਸੇ ਨੇ ਮੂੰਹ ਕੁੱਟਿਆ।
ਹਾਂ ਹਾਂ ਜੀ, ਇੱਦਾਂ ਲੱਗਿਆ ਮੈਨੂੰ ਕਿੱਦਾਂ ਵੀ ਮੇਰੇ ਮੂੰਹ 'ਤੇ ਕਿਸੇ ਨੇ ਹੱਥ ਰੱਖਿਆ ਹੋਵੇ।
ਹੂੰ
ਅਤੇ ਉਹਨਾਂ ਨੇ ਮੇਰੇ ਕੇਸ ਪਾਇਆ ਜਿਹੜਾ ਕਿ ਸ਼ਰਾਬ ਦਾ ਪਾਇਆ ਸੀ, ਕਹਿੰਦੇ ਤੂੰ ਵੀ ਸ਼ਰਾਬ ਪੀਤੀ ਹੋਈ ਤੂੰ।
ਹੂੰ
ਫਿਰ ਮੈਨੂੰ ਤੀਜੀ ਵਾਰ ਲੈ ਗਏ, ਚੌਥੀ ਵਾਰ ਜੇਲ੍ਹ 'ਚ ਉੱਥੇ ਕੋਰਟ ਮਾ ਪੇਸ਼ ਕਰਿਆ ਅਤੇ ਮੈਨੂੰ ਜੱਜ ਨੇ ਕਿਹਾ ਵੀ ਤੂੰ ਸ਼ਰਾਬ ਪੀਂਦਾ ਵੀ ਹੈ ਅਤੇ ਵੇਚਦਾ ਵੀ।
ਹੂੰ ਹੂੰ
ਮੈਂ ਕਿਹਾ ਨਹੀਂ ਸਰ, ਮੈਂ ਕਿਹਾ ਵੀ ਮੈਂ ਅੱਠ ਤਰੀਕ ਨੌ ਤਰੀਕ ਨੂੰ ਇੱਥੇ ਆਇਆ ਕੰਪਨੀ 'ਚ, ਖਾਣਾ ਖਾਧਾ ਜੀ, ਸੋਇਆ, ਮੈਨੂੰ ਉਹ ਤੋਂ ਬਾਅਦ ਕੁਝ ਨਹੀਂ ਪਤਾ ਮੇਰਾ ਕੀ ਵਾਪਰਿਆ, ਕਿੱਧਰ ਗਿਆ ਮੈਂ, ਕੌਣ ਲੈ ਗਿਆ, ਮੈਨੂੰ ਕੁਝ ਨਹੀਂ ਪਤਾ ਹੈ।
ਹੂੰ ਹੂੰ ਹੂੰ
ਬਸ ਇੱਦਾਂ ਹੀ ਉਹ ਫਿਰ ਭੇਜ ਦਿੰਦੇ, ਕਹਿੰਦੇ ਜਾਓ ਫਿਰ ਅਗਲੀ ਤਰੀਕ 'ਤੇ ਦੱਸਣਗੇ ਤੈਨੂੰ ਆਪਦਾ ਫੈਸਲਾ।
ਹੂੰ ਮਤਲਬ ਪੰਜ ਵਾਰੀ ਤੁਹਾਡੀ ਕੋਰਟ 'ਚ ਵੀ ਪੇਸ਼ੀ ਹੋਈ, ਅਦਾਲਤ 'ਚ ਵੀ ਪੇਸ਼ੀ ਹੋਈ।
ਹਾਂ, ਅਦਾਲਤ 'ਚ ਪੇਸ਼ੀ ਹੋਈ ਮੇਰੀ ਅਤੇ ਉਹ ਕਹਿੰਦੇ ਤੁਸੀਂ ਜਾਓ ਵੀ ਤੈਨੂੰ ਅਗਲੀ ਪੇਸ਼ੀ 'ਤੇ ਦੱਸਣਗੇ। ਅਗਲੀ ਪੇਸ਼ੀ 'ਤੇ ਫਿਰ ਬੁਲਾਉਂਦੇ ਸੀ, ਉਹੀ ਇੱਦਾਂ ਹੀ ਪੁੱਛਦੇ ਸੀ ਜਿੱਦਾਂ ਮੈਂ ਕਹਿੰਦਾ ਸੀ ਸਰ, ਮੈਂ ਕਹਿੰਦਾ ਕੰਪਨੀ 'ਚ ਆਇਆ ਸੀ, ਕੰਪਨੀ 'ਚ ਆਇਆ, ਉਹਨੇ ਖਾਣਾ ਖੂਣਾ ਖਾਇਆ ਅਤੇ ਦੁਪਹਿਰ ਨੂੰ ਸੋ ਗਿਆ, ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਮੇਰੇ ਨਾਲ ਕੀ ਵਾਪਰਿਆ ਕੀ ਨਹੀਂ।
ਹੂੰ
ਬਸ ਉਹ ਤੋਂ ਬਾਅਦ ਮੈਨੂੰ ਫਿਰ ਮੇਰਾ ਪਾਸਪੋਰਟ ਆ ਗਿਆ, ਉਹਨੇ ਵਾਈਟ ਪਾਸਪੋਰਟ ਵੀ ਬਣਵਾਇਆ ਮੇਰਾ ਮੇਰਾ ਕਾਫੀ ਬੰਦਿਆਂ ਦਾ ਬਣਾਇਆ ਸੀ ਉੱਧਰ।
ਹੂੰ ਹੂੰ
ਅਤੇ ਉਹਨਾਂ ਫਿਰ ਮੇਰੇ ਨਾਲ ਜਿਹੜੇ ਮੁੰਡੇ ਸੀ, ਉਹਨੇ ਕਿਸੇ ਨੇ ਆਪਣਾ ਪਾਸਪੋਰਟ ਕੰਪਨੀ ਨੂੰ ਦੇ ਦਿੱਤਾ ਅਤੇ ਉਹ ਵਾਪਸ ਭੇਜਤੇ ਇੱਧਰ ਇੰਡੀਆ, ਡਿਪੋਰਟ ਹੀ ਕਰੇ ਸਭ ਬਿਲਕੁਲ।
ਹੂੰ ਤੁਹਾਡੇ ਨਾਲ ਜਿਹੜੇ ਪਹਿਲੇ ਜਦੋਂ ਤੁਸੀਂ ਇੱਥੋਂ ਗਏ ਹੋ, ਤੁਹਾਡੇ ਨਾਲ ਕਿੰਨੇ ਕੁ ਹੋਰ ਮੁੰਡੇ ਆ, ਤੁਹਾਡੇ ਨਾਲ ਹੋਰ ਕਿੰਨੇ ਕੁ ਲੋਕ ਗਏ ਸੀਗੇ?
ਅਸੀਂ ਚਾਰ ਮੁੰਡੇ ਸੀ ਇੱਧਰ ਇੰਡੀਆ ਤੋਂ ਜੀ।
ਇੱਥੋਂ ਚਾਰ ਮੁੰਡੇ ਗਏ ਸੀਗੇ।
ਹਾਂਜੀ। ਅਤੇ
ਤੇ ਉਹ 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 ਜ- ਜਿਹੜੇ ਬਾਕੀ ਚੋਂ ਚਾਰ ਤੁਸੀਂ ਸੀਗੇ, ਯਾਨੀ ਕਿ ਤਿੰਨ ਉਹ ਬਾਕੀ ਉੱਥੇ ਰਹਿ ਗਏ, ਉਹਨਾਂ ਨਾਲ ਕਿਸੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ, ਕਿਸੇ ਨਾਲ ਕੋਈ ਕੰਟੈਕਟ ਹੋਇਆ, ਕਨੈਕਟ ਹੋਇਆ?
ਨਹੀਂ ਸਰ, ਕਿਸੇ ਨਾਲ ਕੋਈ ਕੰਟੈਕਟ ਨਹੀਂ ਹੈ। ਉਹਨਾਂ ਮੈਂ ਕੰਪਨੀ ਦਾ ਮੇਰੇ ਨੰਬਰ ਯਾਦ ਸੀ ਇੱਕ, ਉਹਨਾਂ ਨੇ ਨੰਬਰ ਮੈਨੂੰ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਹ ਗੱਲਬਾਤ ਹੋਈ ਤਾਂ ਉਹਨੇ ਸਾਫ਼ ਮਨਾ ਕਰਤਾ ਸ਼ਹਿਰੀ ਕੰਪਨੀ ਵਾਲੇ, ਕਹਿੰਦੇ ਕੰਪਨੀ ਆਪਸੇ ਕੋਈ ਰਾਬਤਾ ਨਹੀਂ ਕਰੇਗੀ, आपको आपके जो तीन दोस्त हैं आपके साथ आए थे वो आपको छुड़वाएंगे इधर से।
ਹੂੰ ਹੂੰ ਹੂੰ
तो बोले सर वहाँ मैं क्या मेरे पास उसका नंबर नहीं है, नंबर दे दो।
ਹੂੰ
ਉਹਨੇ ਮੈਨੂੰ ਨੰਬਰ ਵੀ ਦਿਆ, ਉਹ ਨੰਬਰ ਗਲਤ ਦੇ ਦਿੱਤਾ ਜੀ। ਮੈਂ ਤਿੰਨ ਚਾਰ ਵਾਰ, ਪੰਜ ਛੇ ਵਾਰ ਕਾਲ ਵੀ ਕਰਿਆ, ਉਹ ਨੰਬਰ ਗਲਤ ਸੀ, ਉਹਨਾਂ ਨਾਲ ਗੱਲੇ ਬਾਤ ਹੀ ਨਹੀਂ ਹੋਈ ਹੈ ਜਿਹਨਾਂ ਨੰਬਰ ਦਿਆ ਉਹਨਾਂ ਨੇ, ਕੋਈ ਗੱਲਬਾਤ ਨਹੀਂ।
ਹੂੰ ਉਹ ਜਿਹੜੇ ਜਿਹੜੇ ਤਿੰਨ ਤੁਹਾਡੇ ਨਾਲ ਗਏ ਸੀ।
ਹਾਂ ਜੀ, ਉਹਨਾਂ ਦੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ।
ਹੂੰ
ਉਹਨੇ ਜੋ ਨੰਬਰ ਦਿਆ ਉਹ ਨੰਬਰ ਹੀ ਗਲਤ ਸੀ, ਉਹ ਕਿਤੇ ਇੱਕ ਉਹਨੂੰ ਅਰਬੀ ਨਾਲ ਘਰੇ ਪਤਾ ਨਹੀਂ ਕਿਹਦੇ ਮਿਲੀ ਜਾਂਦਾ ਸੀ, ਤਾਂ ਕੋਈ ਗੱਲਬਾਤ ਨਹੀਂ ਹੋਈ ਉਹਦੇ ਨਾਲ।
ਹੂੰ ਤੇ ਫਿਰ ਉਸ ਤੋਂ ਬਾਅਦ ਫਿਰ ਕੀ ਹੋਇਆ ਜਦੋਂ ਚਲੋ ਤੁਹਾਡੀ ਪੰਜ ਕੁ ਵਾਰੀ ਪੇਸ਼ੀ ਹੋ ਗਈ, ਪੇਸ਼ੀ ਹੋਣ ਤੋਂ ਬਾਅਦ ਫਿਰ ਕੀ ਬਣਿਆ, ਕਿੱਦਾਂ ਤੁਸੀਂ ਇੰਡੀਆ ਵਾਪਸ ਕਿਵੇਂ ਆਏ?
ਉਹ ਫਿਰ ਆਪਣਾ ਮੈਨੂੰ ਜੀ ਬੜੀ ਜੇਲ੍ਹ 'ਚ ਲੈ ਗਏ, ਜਿੱਥੇ ਮੈਨੂੰ ਹਜ਼ਾਰ ਰੁਪਏ ਫਾਈਨ ਪਾਇਆ ਸੀ ਉਹਨਾਂ ਨੇ।
ਹੂੰ ਹਜ਼ਾਰ ਦਿਰਹਮ ਪਾਇਆ ਉਹਨਾਂ।
ਉਹ ਕਹਿੰ ਹਾਂ, ਗ੍ਰਾਮ ਗ੍ਰਾਮ ਪਾਇਆ ਸੀ।
ਹਾਂ।
ਤੇ ਕਹਿੰਦੇ ਤੁਸੀਂ ਇਹ ਭਰ ਦੋਗੇ ਤਾਂ ਤੈਨੂੰ ਤੋਂ ਹੁਣ ਛੱਡ ਦੇਣਗੇ, ਨਹੀਂ ਤੈਨੂੰ ਦਸ ਦਿਨ ਤੇਰੇ ਇੱਥੇ ਬੜੀ ਜੇਲ੍ਹ 'ਚ ਲੱਗਣਗੇ, ਤੇਰੇ ਹਰ ਰੋਜ਼ ਸੌ ਰੁਪਏ ਕੱਟਣਗੇ ਇੱਥੇ ਜੇਲ੍ਹ 'ਚ ਰਹਿ ਕੇ।
ਹੂੰ।
ਤੇ ਕੰਟੈਕਟ ਨੰਬਰ ਉੱਧਰ ਹੈ ਹੀ ਨਹੀਂ ਸੀ ਕੋਈ, ਫਿਰ ਮੈਨੂੰ ਤਾਂ ਕੱਟਣੇ ਪਏ ਉੱਥੇ, ਦਸ ਦਿਨ ਕੱਟੇ ਜੀ ਮੈਂ। ਉਹ ਮੇਰੇ ਹਰ ਹਰ ਰੋਜ਼ ਸੌ ਰੁਪਏ ਕੱਟੀ ਗਏ ਜੀ।
ਹੂੰ
ਤੇ ਉੱਧਰ ਮੇਰਾ ਵੀਜ਼ਾ ਵੀ ਖਤਮ, ਵਿਜਿਟ ਵੀਜ਼ੇ ਗਿਆ, ਉਹ ਵੀਜ਼ਾ ਵੀ ਖਤਮ ਹੋ ਗਿਆ ਜੀ।
ਹੂੰ।
ਤੇ ਉਹਨਾਂ ਨੇ ਫਿਰ ਮੈਂ ਗਿਆਰ੍ਹਵੇਂ ਦਿਨ ਸਵੇਰੇ ਨਾ ਬੋਲਿਆ ਵੀ ਆਪਣਾ ਆਜੋ, ਆਪਣੀ ਵੀ ਇੰਡੀਆ ਡਿਪੋਰਟ ਕਰ ਰਹੇ ਆ ਆਪਣੀ।
ਹੂੰ।
ਤੇ ਉੱਥੋਂ ਇਹ ਟਿਕਟ ਤੇ ਪਾਸਪੋਰਟ ਦੀ ਉਹਨਾਂ ਨੇ ਸਿੱਧੇ ਏਅਰਪੋਰਟ ਲੈ ਗਏ ਆਪਣੀ ਗੱਡੀ।
ਹੂੰ।
ਪੰਦਰਾਂ ਤੇਰਾਂ ਮੁੰਡੇ ਅਸੀਂ, ਦੋ ਕੁੜੀਆਂ ਜੀ ਆਪਣੇ ਨਾਲ।
ਹੂੰ
ਏਅਰਪੋਰਟ 'ਤੇ ਸਿੱਧਾ ਫਲੈਟ ਚੜ੍ਹਾ ਕੇ ਟਿਕਟ ਤੇ ਪਾਸਪੋਰਟ, ਮੋਬਾਈਲ ਜੋ ਵੀ ਹੈ ਮੇਰਾ, ਉਹ ਉਹਨਾਂ ਪੁਲਿਸ ਵਾਲਿਆਂ ਨੇ ਸਾਰਾ ਮੇਰੇ ਹੱਥ 'ਚ ਰੱਖਤਾ ਜੀ।
ਹੂੰ ਹੂੰ। ਤੇ ਜਦੋਂ ਤੁਸੀਂ ਏਅਰਪੋਰਟ ਪਹੁੰਚੇ, ਫਿਰ ਤੁਹਾਨੂੰ ਆਹ ਪਰਚਾ ਦਿੱਤਾ ਗਿਆ?
ਹਾਂ ਜੀ, ਫਿਰ ਨਹੀਂ, ਇੱਧਰ ਮੈਂ ਕੇਰਲਾ ਉਤਰਿਆ ਜੀ ਉੱਧਰ, ਫਿਰ ਕੇਰਲਾ ਆ ਕੇ ਮੇਰਾ ਪਾਸਪੋਰਟ ਰੱਖ ਲਿਆ।
ਹੂੰ। ਅੱਛਾ, ਤੁਹਾਡੀ ਫਲਾਈਟ ਕੇਰਲਾ ਦੀ ਹੋਈ ਉੱਥੋਂ?
ਕੇਰਲਾ ਦੀ ਫਲੈਟ ਹੋਈ ਸੀ ਆਪਣੀ ਉੱਧਰੋਂ ਸਿੱਧੀ।
ਹੂੰ
ਕੇਰਲਾ ਆ ਕੇ ਫਿਰ ਮੇਰੇ ਕੋਲ ਮੇਰਾ ਵਾਈਟ ਪਾਸਪੋਰਟ ਬਣਿਆ ਸੀ। ਉਹਨਾਂ ਕਹਿੰਦਾ ਤੇਰਾ ਵਾਈਟ ਪਾਸਪੋਰਟ ਬਣਿਆ ਤੇ ਇਹਦੇ ਨਾਲ ਉੱਧਰ ਆਊਟ ਨਹੀਂ ਹੋਊਗਾ, ਇਹਦੇ ਨਾਲ ਤੈਨੂੰ ਪਾਸਪੋਰਟ ਨਹੀਂ ਮਿਲੂਗਾ। ਦੋ ਹਫ਼ਤੇ ਬਾਅਦ ਇਹ ਪਾਸਪੋਰਟ ਮੈਨੂੰ ਚੰਡੀਗੜ੍ਹ ਮਿਲਣਾ। ਤੇ ਇਹ ਪੇਪਰ ਆ ਜਿਹੜਾ ਇਹ ਇਹ ਪੇਪਰ ਬਣਾ ਕੇ ਦਿੱਤਾ ਸੀ ਮੈਨੂੰ, ਕਹਿੰਦੇ ਇਹ ਪੇਪਰ ਆਪਣੇ ਕੋਲ ਰੱਖਣਾ ਏ ਤੇ ਆਪਣਾ ਪਾ ਦੋ ਹਫ਼ਤੇ ਬਾਅਦ ਤੈਨੂੰ ਚੰਡੀਗੜ੍ਹ ਤੋਂ ਤੇਰਾ ਪਾਸਪੋਰਟ ਮਿਲੂਗਾ।
ਹੂੰ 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 ਹੂੰ। ਠੀਕ ਹੈ। ਸੋ ਅਸੀਂ ਅ, ਸ਼ਿਵ ਸ਼ਰਨ ਹਨਾ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਜੋ ਕਿ ਬਲਬੀਰ ਸਿੰਘ ਹਨਾ ਦੇ ਪਿਤਾ ਜੀ ਨੇ, ਔਰ ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਬਾਬਾ ਜੀ, ਕੀ ਜੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਮੁੰਡੇ ਦੇ ਨਾਲ ਇਹ ਚੀਜ਼ ਵਾਪਰ ਗਈ ਹੈ, ਜਾਂ ਫਿਰ ਕਹਿ ਲਈਏ ਕਿ ਇਹ ਚੀਜ਼ ਜਿਹੜੀ ਹੈ ਹੋ ਗਈ ਹੈ, ਮੁੰਡਾ ਜੇਲ੍ਹ ਚਲਾ ਗਿਆ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਰਾਤ ਨੂੰ ਨੌਂ ਵਜੇ ਇੱਕ ਸਿਕਿਉਰਿਟੀ ਗਾਰਡ ਦੀ ਕਾਲ ਆਈ ਹੈ ਸਾਡੇ ਕੋਲ।
ਹੂੰ
ਉਹ ਇਹ ਉਹ ਸਿਕਿਉਰਿਟੀ ਗਾਰਡ ਨਾਲ ਬਲਬੀਰ ਸਿੰਘ ਨੂੰ ਫੜਿਆ ਸੀ ਜੀ, ਅ, ਆਪਣੇ ਕੋਲ ਰੱਖਿਆ ਤੇ ਉਹਨੇ ਇਹਨੂੰ ਪੁੱਛਿਆ ਵੀ ਤੂੰ ਇੰਡੀਆ ਤੋਂ ਆ ਗਿਆ?
ਹੂੰ
ਇਹ ਉਹ ਵੀ ਪੰਜਾਬੀ ਸੀ ਤੇ ਇਹ ਵੀ ਕਹਿੰਦਾ, ਇਹਨਾਂ ਦੱਸਦਾ ਮੈਂ ਇੰਡੀਆ ਤੇ, ਤੇ ਇਹਨਾਂ ਇੱਥੇ ਮੇਰੇ ਦੂਜੇ ਮੁੰਡੇ ਦਾ ਨੰਬਰ ਦੇ ਦਿੱਤਾ ਤੇ ਨੰਬਰ ਉਹਦੇ ਆਇਆ ਮੇਰੇ ਕੋਲ ਤੇ ਮੈਂ ਉਹ ਕਹਿੰਦਾ ਇਹ ਤੇ ਬਲਬੀਰ ਸਿੰਘ ਤੁਹਾਡਾ ਲੜਕਾ?
ਹੂੰ ਹੂੰ
ਮੈਂ ਕਿਹਾ ਹਾਂ ਜੀ, ਸਾਡਾ ਲੜਕਾ।
ਹੂੰ ਹੂੰ
ਮੈਂ ਕਿਹਾ, ਇਹ ਕਦੋਂ ਆਇਆ? ਮੈਂ ਕਿਹਾ ਜੀ ਇਹ ਅੱਜ ਹੀ ਆਇਆ ਜੀ। ਅੱਛਾ ਅੱਛਾ। ਇਹ ਕਹਿੰਦਾ, ਉਹ ਲੱਗਿਆ ਕਹਿਣ ਵੀ ਇਹ ਥੋੜਾ ਸਾ ਜ਼ਿਆਦਾ ਬੋਲ ਰਿਹਾ, ਵੀ ਕੋਈ ਐਸਾ ਕੋਈ ਇਸਨੇ ਨਸ਼ਾ ਨੁਸ਼ਾ ਤਾਂ ਨਹੀਂ ਖਾਧਾ ਕੋਈ ਜਾਂ ਨਸ਼ਾ ਉਹ ਕਰਦਾ ਹੋ।
ਹੂੰ
ਮਾਨਾ ਜੀ ਨਸ਼ਾ ਕੋਈ ਨਹੀਂ ਕਰਦਾ ਹੈ ਜੀ, ਉਹ ਨਸ਼ਾ ਐਸਾ ਤਾਂ ਕੁਛ ਨਹੀਂ ਹੈ ਵੀ ਨਸ਼ਾ ਕਰਾਂ, ਪਰ ਮਾਨੂੰ ਨਹੀਂ ਜੀ ਪਤਾ।
ਹੂੰ
तो ਇਸਨੂੰ ਮਾਨਾ ਸਮਝਾਣੇ ਦੀ ਕੋਸ਼ਿਸ਼ ਵੀ ਕਰੀ ਫੋਨ ਕੇ ਉੱਪਰ, ਪਰ ਇਸਕੇ ਬੇਵਸਤਾ ਜੀ ਉਹ।
ਹੂੰ ਹੂੰ
तो ਮਾਨੂੰ ਨਹੀਂ ਪਤਾ, ਅਗਲੇ ਦਿਨ ਪਤਾ ਲੱਗਿਆ ਜੀ ਸਾਨੂੰ ਤੋਂ ਵੀ ਇਹੋ ਸ- ਪੁਲਿਸ ਚੌਂਕੀ 'ਚ ਹੈ।
ਹੂੰ ਹੂੰ
ਤੇ ਅਸੀਂ ਫੇਰ ਸਾਡਾ ਬੁਰਾ ਹਾਲ ਹੈ ਇੱਥੇ ਕਹਿਣਾ ਉਸਕੇ। ਤੇ ਫਿਰ ਕੋਈ ਹਫਤੇ ਦਸ ਹਫਤੇ ਬਾਅਦ, ਦਸ ਦਿਨ ਬਾਅਦ ਮੈਨੇ ਆਪਣਾ ਪਾਸਪੋਰਟ ਬਣਵਾਇਆ।
ਹੂੰ ਹੂੰ
ਪਾਸਪੋਰਟ ਤੋਂ ਬਾਅਦ ਫਿਰ ਮੈਨੇ ਵੀਜ਼ਾ ਲਵਾਇਆ, ਫਿਰ ਟਿਕਟ ਲਈ।
ਹੂੰ
ਵੀ ਮੈਨੂੰ ਮਿਲਣ ਦਿੱਤਾ ਜਾਵੇ, ਕਿ ਆਪਣੇ ਬੱਚੇ ਦੀ ਮਮਤਾ ਐਸੀ ਹੁੰਦੀ ਹੈ ਜੀ ਹਰੇਕ ਮਾਂ ਪਿਓ ਦੀ।
ਹੂੰ ਹੂੰ
ਅਤੇ ਉਹਨਾਂ ਗਿਆ ਉੱਥੇ ਉੱਥੇ ਮਰੂਰ 'ਚ, ਉਹਦੇ ਮਰੂਰ ਬੋਲਦੇ ਥਾਣੇ 'ਚ ਜੀ, ਅਤੇ ਉਹਦੇ ਕੋਲ ਵੀ ਗਏ ਹਾਂ ਜੀ।
ਹੂੰ
ਉਹਨਾਂ ਕੋਈ ਮਿਲਣੋਂ ਮਨਾ ਕਰਦੇ ਹਾਂ ਜੀ, ਉਹ ਸਾਨੂੰ ਤੁਹਾਨੂੰ ਕੋਈ ਮਿਲ ਨਹੀਂ ਦਿੱਤਾ ਜਾਏਗਾ।
ਹੂੰ
ਅਤੇ ਉਸ ਤੋਂ ਬਾਅਦ ਮੈਂ ਕੋਰਟ 'ਚ ਵੀ ਗਿਆ।
ਹੂੰ
ਕੋਰਟ 'ਚ ਵੀ ਜਦ ਨਹੀਂ ਮਿਲਣ ਦਿੱਤਾ ਤਾਂ ਮੈਂ ਵਕੀਲ ਕਰਿਆ। ਵਕੀਲ ਕਰਕੇ ਮੈਂ ਅਪੀਲ ਪਾਈ। ਉਹ ਕਹਿੰਦੇ ਮਿਲ ਨਹੀਂ ਦਿੰਦਾ, ਅਤੇ ਮੈਂ ਅਪੀਲ ਪਾਈ ਕਿ ਮੈਨੂੰ ਕਮ ਤੇ ਕਮ ਮੇਰੇ ਗੱਲ ਵੀਡੀਓ ਕਾਲ ਵੀ ਕਰਾਈ ਜਾਵੇ, ਜਮੀ ਕੁਛ ਨਹੀਂ, ਵੀਡੀਓ ਕਾਲ ਕਰਾ ਦਿਓ ਕਿ ਪਤਾ ਲੱਗ ਜਾਏ ਬੱਚਾ ਕਿਸੇ ਕਿਹੜੀ ਪੋਜੀਸ਼ਨ 'ਚ, ਬੱਚੇ ਦੀ ਕੀ ਹਾਲਤ ਆ।
ਹੂੰ ਹੂੰ ਹਾਲਤ ਕੀ ਹੈ ਬੱਚੇ ਦੀ ਉਸ ਟਾਈਮ? ਹੂੰ
ਅਤੇ ਉਹਨਾਂ ਨੇ ਤੀਸਰੇ ਦਿਨ ਉਹਦਾ ਵੀ ਨਾ ਜਵਾਬ ਆ ਗਿਆ, ਨਾ ਜਵਾਬ ਆ ਗਿਆ। ਫੇਰ ਮਹਾਂ ਸੀ ਸਾਨੂੰ ਕੋਈ ਕੋਈ ਬਾਂਹ ਫੜਨ ਵਾਲਾ ਨਹੀਂ ਸੀ। ਪੰਦਰਾਂ ਦਿਨ ਅਸੀਂ ਲਾਏ ਉੱਥੇ, ਸਾਡਾ ਵੀ ਖਰਚਾ ਦੋ ਤਿੰਨ ਲੱਖ ਰੁਪਈਆ ਸਾਡਾ ਵੀ ਖਰਚਾ ਹੋ ਗਿਆ, ਆਉਣ ਜਾਣ 'ਚ ਅਤੇ ਖਾਣ ਦਾ ਵਾ ਖਰਚਾ ਹੈ, ਹੈ ਹੀ ਹੈ ਜੀ।
ਹੂੰ ਬਿਲਕੁਲ।
ਅਤੇ ਦੁਬਾਰਾ ਫੇਰ ਅਸੀਂ ਫੇਰ ਇੰਡੀਆ ਫੇਰ ਵਾਪਸ ਆਏ ਜੀ। ਕੋਈ ਬਾਏ ਨਾ ਕੋਈ ਪਤਾ ਹੀ ਨਾ ਲੱਗੇ, ਨਾ ਕੋਈ ਨਾ ਪਤਾ ਲੱਗਣਾ ਕੁਛ।
ਹੂੰ ਮਤਲਬ ਨਾ ਤੁਹਾਨੂੰ ਮੁਲਾਕਾਤ ਕਰਨ ਦਿੱਤੀ ਗਈ ਔਰ ਤੁਸੀਂ ਕਹਿ ਸਕਦੇ ਕਿ ਮਤਲਬ ਖਾਲੀ ਹੱਥ, ਜਿਹੜਾ ਖਾਲੀ ਹੱਥ ਗਏ ਸੀ ਔਰ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਵਾਪਸ ਆ ਗਏ।
ਇਹ ਦੋ ਨਾ ਮੁਲ ਹਾਂਜੀ ਹਾਂ, ਖਾਲੀ ਹੱਥ ਗਏ, ਖਾਲੀ ਹੱਥ ਵਾਪਸ ਆ ਗਏ ਜੀ। ਹਾਂਜੀ, ਕੋਈ ਮਿਲਣ ਸਾਨੂੰ ਨਹੀਂ ਦਿੱਤਾ ਜੀ।
ਹੂੰ ਹੂੰ
ਹਾਂਜੀ, ਉਹ ਫਿਰ ਦੁਬਾਰਾ ਫਿਰ ਅਸੀਂ ਇੱਥੇ ਹੈਗੇ ਜੀ।
ਹੂੰ
ਉੱਥੇ ਕੋਈ ਆਪਣਾ ਯਾਰ ਮਿੱਤਰ ਸੀ, ਉਹਦੇ ਉਹਨੂੰ ਆਪਣਾ ਪਾਸਪੋਰਟ ਇਹਦਾ ਦੇ ਕੇ ਆਏ ਜੀ, ਅਤੇ ਜਾਣਦਾ ਸੀ ਅਤੇ ਉਹਦੇ ਨਾਲ ਗੱਲਬਾਤ ਹੁੰਦੀ ਸੀ ਜੀ, ਪਰ ਕੋਈ ਬਾਂਹ ਨਹੀਂ ਉੱਥੇ ਫਕੜਦਾ, ਕਿਸੇ ਨੇ ਬਾਂਹ ਨਹੀਂ ਫਕੜੀ।
ਹੂੰ ਹੂੰ ਹੂੰ
ਉਹਨਾਂ ਡਿਪੋਰਟੀ ਨੂੰ ਜਾਂ ਆਪਣੀ ਮਰਜ਼ੀ ਨਾਲ ਡਿਪੋਰਟ ਕੀਤਾ ਜੀ।
ਹੂੰ ਕੋਈ ਇਹਦੇ ਵਿੱਚ ਹੋਰ ਕਿਤੇ ਕਿਤੇ ਤੁਸੀਂ, ਚਲੋ ਜਦੋਂ ਤੁਹਾਡਾ ਵਕੀਲਾਂ ਨਾਲ ਗੱਲਬਾਤ ਹੋਈ, ਵਕੀਲਾਂ ਨੇ ਨਹੀਂ ਗੱਲ ਕਰਨ ਨਹੀਂ ਉਹਨਾਂ ਦੀ ਕੋਰਟ ਨੇ ਸੁਣੀ, ਫਿਰ ਤੁਸੀਂ ਕਿਸੇ ਕੋਈ ਭਾਰਤੀ ਕਿਸੇ ਐਮਬੈਸੀ ਨੂੰ, ਕਿਸੇ ਨੂੰ ਕੋਈ ਗੱਲ ਕੀਤੀ, ਕਿਸੇ ਨਾਲ ਕੋਈ ਕਿਸੇ ਅਫੀਸ਼ੀਅਲ ਨਾਲ ਗੱਲ ਕੀਤੀ ਹੋਵੇ, ਕਿਸੇ ਸਰਕਾਰੀ ਬੰਦੇ ਨਾਲ ਗੱਲ ਕੀਤੀ ਹੋਵੇ?
ਅਸੀਂ ਮੈਸੀ 'ਚ ਵੀ ਗਏ ਹਾਂ, ਉੱਥੇ ਸਾਡੇ ਦੇਸ਼ ਦੀ ਮੈਸੀ ਹੈ ਜੀ, ਗੌਰਵ ਨਾਂ ਕਾ ਇੱਕ ਬੰਦਾ ਜੀ ਝਾੜਖੰਡ ਕਾ ਉੱਥੇ ਲੱਗਿਆ, ਉਹਦੇ ਨਾਲ ਵੀ ਗੱਲਬਾਤ ਹੋਈ।
ਹੂੰ ਹੂੰ
ਉਹ ਕਹਿੰਦੇ ਜੀ ਸਾਡੇ ਟੱਚ 'ਚ ਆ, ਮੈਂ ਨਹੀਂ ਜਾਣਦਾ ਵੀ ਉਹਨਾਂ ਦੀ ਹੈ ਤਾਂ ਹੋਣਾ, ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਾ ਸਕੇ ਉਹ ਵੀ।
ਹੂੰ ਹੂੰ
ਅਸੀਂ ਰਾਣੀ ਪਰਨੀਤ ਕੌਰ ਨੂੰ ਵੀ ਵੈਸੇ ਗੁਹਾਰ ਲਾਈ ਆ, ਅਤੇ ਉਹਨਾਂ ਨੇ ਵੀ ਸਾਨੂੰ ਸਾਡੀ ਹੈਲਪ ਕੀਤੀ, ਇਹੋ ਜਿਹੀ ਗੱਲਬਾਤ ਨਹੀਂ।
ਹੂੰ ਹੂੰ
ਹਰੇਕ ਬੰਦੇ ਨੇ ਉੱਧਰ ਇੱਕ ਉਬਰਾਹਾ ਜੀ, ਉਬਰਾਹਾ ਜੀ ਇੱਕ ਉਹ ਵੀ ਸੰਸਥਾ ਚਲਾ ਰਹੇ ਜੀ ਐਨ ਆਰ ਆਈਆਂ ਨੂੰ ਬਾਹਰ ਕਢਾਉਣ ਦੀ, ਸਾਨਾ ਉੱਥੇ ਵੀ ਗੁਹਾਰ ਲਾਈ ਪਟਿਆਲਾ ਜੀ।
ਹੂੰ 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 ਹੂੰ
ਅਤੇ
ਓਬਰਾਏ ਦੀ ਓਬਰਾਏ ਹਣਾ ਦੀ ਗੱਲ
ਓਬਰਾਏ ਜੀ, ਹਾਂ ਜੀ, ਹਾਂ ਜੀ। ਤੇ ਸਾਨੂੰ ਕੋਈ ਐਡੀ ਕੋਈ ਐਨੀ ਪ੍ਰੋਸੀਜਰ ਕੋਈ ਪਤਾ ਨਹੀਂ ਲੱਗਿਆ ਵੀ ਕਿਆ ਚੀਜ਼ ਐਨੀ। ਅਸੀਂ ਇਹ ਕਹਿੰਦੇ ਵੀ ਸਾਡੀ ਹੈਲਪ ਹਰੇਕ ਨੇ ਕੀਤੀ ਸਰ, ਮੇਰਾ ਕਹਿਣਾ ਇਹ ਹੈ ਪਰਮਾਤਮਾ ਨਹੀਂ, ਪਰਮਾਤਮਾ ਨੇ ਵੀ।
ਜਦੋਂ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਹੁਣ ਤੁਹਾਡਾ ਮੁੰਡਾ ਸਭ, ਤੁਹਾਨੂੰ ਵੀ ਪਤਾ ਕਿੱਦਾਂ ਲੱਗਿਆ ਕਿ ਤੁਹਾਡਾ ਮੁੰਡਾ ਵਾਪਸ ਆ ਗਿਆ, ਕੇਰਲਾ ਪਹੁੰਚ ਗਿਆ ਹੋਇਆ, ਉਸ ਵਕਤ ਤੁਹਾਡੀ ਫਿਰ ਗੱਲਬਾਤ ਹੋਈ ਇਹਨਾਂ ਨਾਲ?
ਹਾਂਜੀ, ਇਹ ਸਵੇਰੇ ਦਸ ਵਜੇ ਮ- ਦੂਸਰਾ ਮੇਰੇ ਭਾਈ ਦਾ ਮੁੰਡਾ ਸੀ, ਉਹਦਾ ਨੰਬਰ ਇਸ ਨੂੰ ਯਾਦ ਸੀ, ਇਹਨਾਂ ਉਹਦੇ ਕੋਲ ਕਾਲ ਕੀਤੀ ਤੇ ਇੱਕ ਦੂਸਰੇ ਤੋਂ ਫੋਨ ਲੈ ਕੇ ਤੇ ਉਹਨਾਂ ਇਹ- ਇਹਦੇ ਉਹਦੇ ਕੋਲ ਫੋਨ ਆਇਆ ਤੇ ਉਹਨਾਂ ਮੈਨੇ ਮੇਰੇ ਪਾ ਫੋਨ ਕਰੀ, ਕਹਿੰਦੇ ਅ, ਤਾਇਆ ਜੀ ਆ ਜਾਓ ਤੁਸੀਂ, ਤੇ ਬਲਬੀਰ ਸਿੰਘ ਦੇ ਅ, ਫੋਨ ਆਇਆ ਵੀ ਉਹ ਕਾਲ ਇਸ ਨੂੰ ਟਿਕਟ ਕਰਾਤੀ ਉਹਨਾਂ ਨੇ ਵੀ ਉਹਨੂੰ ਇੰਡੀਆ ਵਾਪਸ ਭੇਜ ਰਹੇ ਆ। ਤੋ ਮੈਂ ਬਾਜ਼ਾਰ ਗਿਆ ਹੋਇਆ ਸੀ ਤੇ ਮੈਂ ਤੁਰਤ ਜਦੀ ਆਇਆ ਤੇ ਇਹ ਦੋ ਤਿੰਨ ਘੰਟੇ ਬਾਅਦ ਪਰਾਂ ਤੇ ਉਹਨਾਂ ਆਊਟ ਕਰਤਾ ਕੇਰਲਾ 'ਚ। ਤੇ ਇਹਨਾਂ ਨੇ ਗੱਲ ਹੋਈ ਫੇਰ ਦੁਬਾਰਾ ਫੋਨ ਤੇ, ਕਹਿੰਦਾ ਪਾਪਾ ਮੇਰੇ ਕੋਲ ਪੈਸੇ ਨਹੀਂ ਤੇ ਮੇਰੇ ਕੋਲ ਪੈਸੇ ਪਾਓ, ਤੇ ਅਸੀਂ ਇਹਨਾਂ ਕੋਲ ਪੈਸੇ ਪਾਏ ਤੇ ਉੱਥੋਂ ਫਲੈਟ ਲੈ ਕੇ ਫਿਰ ਦੁਬਾਰਾ ਦਿੱਲੀ ਆਏ, ਦਿੱਲੀ ਤੋਂ ਫਿਰ ਘਰ ਵਾਪਸ।
ਇਸ ਪੂਰੇ ਪ੍ਰੋਸੀਜਰ ਦੇ ਵਿੱਚ ਕੁੱਲ ਤੁਹਾਡਾ ਕਿੰਨਾ ਕੁ ਖਰਚਾ ਹੋ ਗਿਆ, ਜਿਵੇਂ ਗੱਲ ਕਰਾਂ?
ਮੇਰੇ ਵਾਲੇ ਹਿਸਾਬ ਗੱਲ ਜੀ ਚਾਰ ਪੰਜ ਲੱਖ ਰੁਪਈਆ ਮੇਰਾ ਖਰਚਾ ਹੋ ਗਿਆ ਜੀ ਸਾਰਾ।
ਚਾਰ ਪੰਜ ਲੱਖ ਰੁਪਏ।
ਹਾਂਜੀ, ਹਾਂ ਹਾਂ।
ਔਰ ਉਹ ਏਜੰਟ ਜਿਸ ਨੇ ਜਿਸ ਦੇ ਥਰੂ ਇਹਨਾਂ ਨੂੰ ਭੇਜਿਆ ਗਿਆ ਸੀਗਾ, ਉਸ ਏਜੰਟ ਨਾਲ ਤੁਸੀਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਦੋਂ ਉਹ ਗਏ ਹੋਵੋ, ਤੁਸੀਂ ਉਹਨੂੰ ਦੱਸਿਆ ਹੋਵੇ ਕਿ ਭਾਈ ਸਾਹਿਬ ਇਸ ਮੁੰਡੇ ਨਾਲ ਆਹ ਚੀਜ਼ ਉੱਥੇ ਵਾਪਰ ਗਈ ਹੈ?
ਹਾਂ ਜੀ ਹਾਂ, ਏਜੰਟ ਕੋਲ ਗਏ ਜੀ ਸੀ, ਏਜੰਟ ਕੋਲ ਇਸ ਟਾਈਮ ਵੀ ਚੰਡੀਗੜ੍ਹ ਹੈਗਾ ਜੀ ਉਹ, ਉਹਦੇ ਨਾਲ ਵੀ ਗੱਲ ਹੋਈ, ਪਰ ਏਜੰਟ ਨੇ ਪੱਲਾ ਝਾੜਤਾ। ਉਹ ਕਹਿੰਦਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਸਾਨਾ ਭੇਜਣਾ ਸੀ ਭੇਜਤਾ, ਤੇ ਦੁਬਾਰਾ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਉਹਦੇ ਨਾਲ ਫਿਰ ਸਾਡੀ। ਏਜੰਟ ਨੇ ਵੀ ਵੈਸੇ ਜ਼ਿੰਮੇਵਾਰੀ ਬਣਦੀ ਹੈ ਏਜੰਟ ਦੀ ਵੀ, ਜੇ ਭੇਜਿਆ ਉਸਨੇ ਵੀ ਅੱਗਾ ਉਹ ਜਿਹਦੇ ਕੋਲ ਭੇਜਿਆ ਉਹ ਉਹਦੇ ਨੂੰ ਫੋਨ ਲਾਣ ਵੀ ਇਹਨੂੰ ਅਹ, ਜਿਹੜਾ ਬੱਚਾ ਤੁਹਾਡੇ ਕੋਲ ਭੇਜਿਆ ਵੀ ਉਹਦੀ ਜ਼ਿੰਮੇਵਾਰੀ ਤੁਹਾਡੀ ਹੈ। ਤੇ ਕੋਈ ਮੈਂ ਨਹੀਂ ਕਹਿੰਦਾ ਵੀ ਐਸੀ ਕੋਈ ਸ- ਉਸ ਵਾਲੀ ਸੁਣਵਾਈ ਹੋਈ ਮੇਰੀ, ਕੋਈ ਐਸੀ ਬਾਤ ਸੁਣਵਾਈ ਨਹੀਂ ਹੋਈ ਵੀ ਬੱਚੇ ਨੂੰ ਕੋਈ ਐਡੀ ਖਾਸ ਬਾਤ ਨਹੀਂ, ਉਹਨਾਂ ਸਾਂਭਿਆ ਨਹੀਂ ਜੀ ਹੈ ਬਾਤ ਇਹ।
ਸੋ ਬਲਬੀਰ ਸਿੰਘ, ਇੱਕ ਕਿੱਦਾਂ ਲੱਗਦਾ ਜਦੋਂ ਤੁਸੀਂ ਉੱਥੇ ਗਏ ਤੇ ਤੁਸੀਂ ਆਪਦੇ ਪਰਿਵਾਰ ਨੂੰ ਅ, ਚੰਗਾ ਕਰਨ ਲਈ ਗਏ ਉੱਥੇ, ਪਰ ਕਿ ਉਸ ਟਾਈਮ ਫਿਰ ਕੀ ਮਨ ਦੇ ਵਿੱਚ ਕੀ ਆਇਆ ਕਿ ਤੁਸੀਂ ਆਪਣਾ ਮੁਲਕ ਵੀ ਛੱਡਿਆ, ਆਪਦਾ ਘਰ ਵੀ ਛੱਡਿਆ, ਪਰਿਵਾਰ ਤੋਂ ਦੂਰ ਵੀ ਗਏ, ਔਰ ਅਜਿਹੀ ਜਦੋਂ ਘਟਨਾ ਵਾਪਰੀ ਉਸ ਵੇਲੇ ਮਨ 'ਚ ਕੀ ਆਇਆ ਸੀ?
ਸਰ, ਇਦਾਂ ਕੋਈ ਗੱਲ ਨਹੀਂ ਹੋਈ ਹੈ, ਚਲੋ ਕਿਸੇ ਨਾਲ ਵੀ ਕੋਈ ਕਿਸੇ ਨੇ ਕੁਝ ਸਾਹਮਣੇ ਸਾਹਮਣੇ ਕਿਸੇ ਦੀ ਕੋਈ ਗੱਲ ਨਹੀਂ ਹੋਈ। ਆਪਾਂ ਚਾਰੀ ਮੁੰਡੇ ਹੀ ਚਾਰੇ ਇਕੱਠੇ ਰਹੇ ਆ ਤੇ ਆਪਣਾ ਸੋਚ ਕੇ ਤਾਂ ਇਹੀ ਗਏ ਸੀ ਚਲੋ ਵੀ ਚਾਰ ਪੈਸੇ ਹੋਰ ਆਉਣਗੇ, ਬਣਾ ਜੋ ਕੰਮ ਕਰ ਜੋ ਜਾਂ ਘਰ ਇਹ ਹੋਰ ਮਕਾਨ ਬਣਾ ਰਹੇ ਸੀ, ਚਲੋ ਇਹ ਤੇ ਪੂਰਾ ਹੋ ਜਾਊਗਾ ਕਿਤੇ ਵੀ, ਪਰ ਇਹ ਪਤਾ ਨਹੀਂ ਸੀ ਪਾਣਾ ਇੱਧਰ ਤੇ ਇੱਧਰ ਤਾਂ ਹੋ ਜਾਊਗਾ ਜੀ।
ਬਸ ਇਹੀ ਸੋਚ ਕੇ ਗਏ ਸੀ ਆਪਾਂ ਵੀ ਹਾਂ ਵੀ ਚਲੋ ਵੀ ਚਾਰ ਪੈਸੇ ਹੋਰ ਆਉਣਗੇ, ਆਪਣਾ ਕੰਮ ਜਲਦੀ ਨਿਬੜ ਜੂਗਾ, ਉਹ ਦੇਣ ਲੈਣ ਹੁੰਦਾ ਹੈ ਕਿਸੇ ਤਰ੍ਹਾਂ ਦਾ ਜੀ।
ਹੂੰ ਹੂੰ
ਪਰ ਉੱਥੇ ਆਪਣੀ ਕੋਈ ਪੇਸ਼ੀ ਨਹੀਂ ਚੱਲੀ। ਮੈਂ ਹੱਥ ਪੈਰ ਹੀ ਬਹੁਤ ਮਾਰੇ ਉੱਥੇ। ਮੈਂ ਕਿਹਾ ਮੇਰੀ ਸਰ, ਮੈਂ ਇੱਕ ਵਾਰ ਕਾਲ ਕਰਾ ਦਿਓ ਇੰਡੀਆ, ਪਰ ਨਹੀਂ, ਉਹਨੇ ਸਾਫ਼ ਮਨਾ ਕਰਤਾ ਵੀ ਨਹੀਂ, ਇੰਡੀਆ ਨਹੀਂ ਕਾਲ ਕਰ ਸਕਦੇ ਤੁਸੀਂ।
ਹੂੰ ਤੇ ਹੁਣ ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਵਾਪਸ ਆਇਆਂ ਨੂੰ ਔਰ ਹੁਣ ਤੁਸੀਂ ਕੀ ਕਰ ਰਹੇ ਹੋ? ਵੈਸੇ ਮੈਂ ਦੇਖ ਰਿਹਾ ਤੇ ਅੱਠ ਛੇ ਨੂੰ ਤੁਹਾਡੀ ਵਾਪਸੀ ਜਿਹੜੀ ਹੈ ਉਹ ਇੰਡੀਆ ਹੋਈ ਹੈ, ਇਸ ਪਰਚੇ ਤੇ ਲਿਖਿਆ ਹੋਇਆ।
ਹਾਂਜੀ, ਮੈਨੂੰ ਅੱਜ ਅੱਠ ਦਿਨ ਹੋ ਗਏ ਆਏ ਨੂੰ ਇੱਥੇ ਇੰਡੀਆ ਜੀ।
ਹੂੰ
ਅਤੇ ਆਪਣਾ ਬਸ ਡੈਡੀ ਨਾਲ ਰਲ ਕੇ ਖੇਤੀ ਦਾ ਕੰਮ ਜੀ, ਪਹਿਲਾਂ ਵੀ ਇਹੀ ਕਰਦੇ ਸੀ, ਹੁਣ ਵੀ ਉਹੀ ਕਰਾਂਗੇ ਜੀ।
ਹੂੰ ਹੂੰ
ਅੱਗੇ ਤਾਂ ਫਿਰ ਚੀਜ਼ ਐਸੇ ਕੋਈ ਦਿਸਦਾ ਨਹੀਂ ਹੈ ਜੀ ਕੋਈ ਵੀ, ਚਲੋ ਕਿਤੇ ਹੱਥ ਪੈਰ ਹੋਰ ਮਾਰ ਲਈਏ।
ਹੂੰ ਹੂੰ
ਪਰ ਉਹ ਚਲੋ ਹੁਣ ਜੋ ਹੋ ਗਿਆ, ਹੁਣ ਤਾਂ ਕੀ ਕਹਿ ਸਕਦੇ ਹਾਂ, ਜੋ ਟਾਈਮ ਸੀ ਹੁਣ ਬੀਤ ਗਿਆ, ਬੀਤ ਗਿਆ ਜੀ।
ਠੀਕ ਠੀਕ ਹੈ। ਸੋ ਇਹ ਸਨ ਸਾਡੇ ਨਾਲ ਬਲਬੀਰ ਸਿੰਘ, ਜੋ ਕਿ ਅਬੂ ਧਾਬੀ ਤਾਂ ਆਪਣੇ ਕਹਿ ਲਈਏ ਕਿ ਸੁਪਨਿਆਂ ਨੂੰ ਸੱਚ ਕਰਨ ਗਏ। ਕਹਿੰਦੇ ਦੋ ਪੈਸੇ ਵੱਧ ਆਣਗੇ, ਘਰ ਬਣ ਜਾਏਗਾ, ਜਵਾਕਾਂ ਦੇ ਫੀਸਾਂ ਤਰ ਜਾਣਗੀਆਂ, ਹੋਰ ਜਿਹੜਾ ਹੈ ਜੋ ਘਰ ਦੇ ਕੰਮ ਨੇ ਉਹ ਪੂਰੇ ਹੋ ਜਾਣਗੇ। ਪਰ ਅਜਿਹਾ ਭਾਣਾ ਵਾਪਰਿਆ ਕਿ ਜਿੱਥੇ ਦੋ ਸਾਲ ਲਈ ਸ਼ਾਇਦ ਕੰਮ ਕਰਨਾ ਸੀ, ਉੱਥੇ ਦੋ ਮਹੀਨੇ ਜੇਲ੍ਹ ਕੱਟ ਕੇ ਔਰ ਡਿਪੋਰਟ ਹੋ ਕੇ ਵਾਪਸ ਆਉਣਾ ਪਿਆ। ਹਾਲੇ ਤੱਕ ਇਹਨਾਂ ਦਾ ਕਹਿਣਾ ਕਿ ਇਹਨਾਂ ਨੂੰ ਪਤਾ ਨਹੀਂ ਲੱਗਿਆ ਇਹਨਾਂ ਨਾਲ ਹੋਇਆ ਕੀ, ਕਿਵੇਂ ਹੋਇਆ। ਮਹਿਸੂਸ ਕਹਿੰਦੇ ਜ਼ਰੂਰ ਹੋਇਆ ਕਿ ਸ਼ਾਇਦ ਕਿਸੇ ਨੇ ਕੁਝ ਸੰਘਾਇਆ। ਸਿਕਿਉਰਿਟੀ ਗਾਰਡ ਦਾ ਜਦੋਂ ਫੋਨ ਆਇਆ ਤੇ ਕਹਿੰਦੇ ਉਦੋਂ ਵੀ ਦੱਸਿਆ ਕਿ ਹਾਂ ਵੀ ਬੱਚਾ ਹੋਸ਼ 'ਚ ਨਹੀਂ ਹੈ। ਜਿਸ ਤੋਂ ਬਾਅਦ ਇਹਨਾਂ ਦੀ ਜਦੋਂ ਹੋਸ਼ ਆਉਂਦੀ ਹੈ ਤੇ ਇਹ ਕਹਿ ਰਹੇ ਨੇ ਕਿ ਇਹ ਅ, ਥਾਣੇ ਦੇ ਵਿੱਚ ਸੀਗੇ, ਉੱਥੇ ਦੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ। ਸਭ ਤੋਂ ਵੱਡਾ ਇਹਦੇ ਵਿੱਚ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਕੋਈ ਇਨਸਾਨ ਆਪਣਾ ਮੁਲਕ ਛੱਡ ਕੇ ਬਾਹਰਲੇ ਮੁਲਕ 'ਚ ਜਾ ਰਿਹਾ, ਉਹ ਭਰੋਸਾ ਕਿਸ ਤੇ ਕਰੇ? ਜੇਕਰ ਇਹਨਾਂ ਦਾ ਕਹਿਣਾ ਹੈ ਕਿ ਤਿੰਨ ਮੁੰਡੇ ਜਿਹੜੇ ਨਾਲ ਦੇ ਸੀ ਉਹ ਵੀ Punjab ਦੇ ਹੀ ਸੀਗੇ, ਪੰਜਾਬੀ ਮੁੰਡੇ ਸੀਗੇ, ਔਰ ਜਦੋਂ ਵਾਪਸੀ ਆਏ ਨੇ ਤੇ ਕਈ ਲੋਕ ਇਹਨਾਂ ਦੇ ਨਾਲ ਹੋਰ ਵੀ ਸੀਗੇ। ਪਰ ਜੇ ਜਦੋਂ ਅਜਿਹੀ ਕੋਈ ਘਟਨਾ ਵਾਪਰਦੀ ਤੇ ਕਿਤੇ ਨਾ ਕਿਤੇ ਇੱਕ ਸਵਾਲ ਜ਼ਰੂਰ ਖੜਾ ਜਾਂਦਾ ਖੜਾ ਹੋ ਜਾਂਦਾ ਕਿ ਵਾਕਈ ਜਿੱਥੇ ਆਪਾਂ ਜਾ ਰਹੇ ਹਾਂ ਕਿ ਉਹ ਵਾਕਈ ਥਾਂ ਭਰੋਸੇ ਲਾਇਕ ਹੈਗੀ ਹੈ? ਕਿ ਜਦੋਂ ਅਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਅੰਦਰੋਂ ਮਨ ਜਿਹੜਾ ਜ਼ਰੂਰ ਵਲੂੰਧਰਿਆ ਜਾਂਦਾ ਹੈ ਕਿ ਵਾਕਈ ਕਿ ਘਰ ਛੱਡ ਕੇ ਬਾਹਰਲੇ ਮੁਲਕ ਜਾ ਕੇ ਕਮਾਈ ਕਰਨਾ ਕਿਤੇ ਕੋਈ ਅ, ਸੁਪਨਾ ਪੂਰਾ ਹੋ ਰਿਹਾ ਜਾਂ ਫਿਰ ਸਜ਼ਾ ਬਣ ਰਹੀ ਹੈ। ਇਹ ਆਪਣੇ ਆਪ ਦੇ ਵਿੱਚ ਕਈ ਵੱਡੇ ਸਵਾਲ ਜਿਹੜੇ ਨੇ ਉਹ ਅੱਜ ਖੜੇ ਹੁੰਦੇ ਨੇ, ਔਰ ਇਸੇ ਕਰਕੇ ਸ਼ਾਇਦ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇੱਕ ਸਟੋਰੀ, ਇੱਕ ਕਹਾਣੀ ਉਹ ਸੁਣਾਈਏ, ਤੁਹਾਨੂੰ ਉਹ ਉਸ ਇਨਸਾਨ ਨਾਲ ਮਿਲਾਈਏ ਜਿਸ ਨਾਲ ਇਹ ਸਭ ਚੀਜ਼ਾਂ ਵਾਪਰੀਆਂ ਨੇ, ਔਰ ਗਾਹਾਂ ਤੋਂ ਜੇਕਰ ਤੁਹਾਡੇ ਚੋਂ ਵੀ, ਤੁਹਾਡੇ ਪਰਿਵਾਰ ਚੋਂ ਵੀ ਕਿ ਜੇਕਰ ਉਹ ਜਾਣਾ ਚਾਹੁੰਦਾ ਹੈ, ਬਾਹਰਲੇ ਮੁਲਕ ਜਾ ਕੇ ਕੰਮ ਕਰਨਾ ਚਾਹੁੰਦਾ ਹੈ, ਤਾਂ ਉਹ ਇੰਨਾ ਕੁ ਅਗਾਹ ਰਵੇ ਕਿ ਉਹ ਜੇ ਅਜਿਹੀ ਘਟਨਾ ਜਿਹੜੀ ਹੈ ਉਹ ਅੱਗੇ ਕਿਸੇ ਹੋਰ ਦੇ ਨਾਲ ਨਾ ਵਾਪਰੇ। ਕੈਮਰਾ ਪਰਸਨ ਨਿਤਿਨ ਦੇ ਨਾਲ ਸਾਹਿਲ ਨਰੂਲਾ, Living India News, ਲਾਲੜੂ।